ਜਿਹੜੇ ਚੀਕਾਂ ਮਾਰ ਮਾਰ ਕਹਿੰਦੇ ਆ, ਜਿਹੜੇ ਤੁਸੀਂ ਜਿਸ ਬੰਦੇ ਦੀ ਤੁਸੀਂ ਗੱਲ ਪਹਿਲਾਂ ਕੀਤੀ ਆ, ਨਾਂ ਲਿਆ ਉਹਦਾ, ਮੈਂ ਤਾਂ ਉਹਦਾ ਨਾਂ ਵੀ ਨਹੀਂ ਲੈਣਾ ਚਾਹੁੰਦਾ।
ਹੂੰ
ਜਿਹੜਾ ਬੰਦਾ ਅੰਮ੍ਰਿਤਧਾਰੀ ਹੋ ਕੇ ਕਹਿੰਦਾ ਹੈ ਕਿ ਮੈਂ ਇਸ਼ਨਾਨ ਕਰਕੇ ਨਹੀਂ ਆਇਆ ਅੱਜ, ਤੇ ਤੂੰ ਨਿਤਨੇਮ ਕਿਵੇਂ ਕੀਤਾ ਫਿਰ?
ਹੂੰ
ਅੰਮ੍ਰਿਤ ਛਕਣ ਦੀ ਤਾਂ ਪਹਿਲੀ ਸ਼ਰਤ ਇਹ ਹੈ ਵੀ ਅਸੀਂ ਨਿਤਨੇਮ ਕਰਨਾ ਰੋਜ਼ਾਨਾ, ਅਸੀਂ ਨਿਤਨੇਮੀ ਬਣਨਾ ਹੈ।
ਹੂੰ
ਹੁਣ ਤੁਸੀਂ ਉਹਨਾਂ ਲੋਕਾਂ ਦੇ ਨਾਮ ਚੈਨਲਾਂ ਤੇ ਲਾਓਗੇ, ਉਹਨਾਂ ਲੋਕਾਂ ਵੱਲੋਂ ਚੱਕੇ ਹੋਏ ਸਵਾਲਾਂ ਦੇ ਜਵਾਬ ਸਾਥੋਂ ਭਾਲੋਗੇ, ਤਾਂ ਇਹਦਾ ਮਤਲਬ ਪੰਜਾਬ ਦੀ ਵਾਗਡੋਰ ਸਹੀ ਹੱਥਾਂ 'ਚ ਹੈ ਨਹੀਂ, ਪੰਜਾਬ ਸਿੱਧੇ ਰਸਤੇ ਨਹੀਂ ਜਾ ਰਿਹਾ।
ਹੂੰ ਹੂੰ
ਪੰਜਾਬ ਨੂੰ ਸਿੱਧੇ ਰਸਤੇ ਤੋਰਨਾ ਚਾਹੀਦਾ। ਜੇ ਕੋਈ ਚੰਗੀ ਚੀਜ਼ ਪਰੋਸਦਾ, ਚੰਗੀ ਚੀਜ਼ ਲਿਆਉਂਦਾ ਹੈ, ਉਹਨੂੰ ਤੁਸੀਂ ਬੰਦ ਕਰ ਦਿੰਦੇ ਹੋ, ਉਹਨੂੰ ਤੁਸੀਂ ਬੈਨ ਕਰ ਦਿੰਦੇ ਹੋ। ਜੇ ਕੋਈ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ, ਤੇ ਜੇ ਲੋਕਾਂ ਨੂੰ ਕੋਈ ਖੂਹ ਡਿੱਗਣ ਲਈ ਮਜਬੂਰ ਕਰਦਾ ਹੈ, ਲੋਕਾਂ ਨੂੰ ਅਸ਼ਲੀਲਤਾ ਪਰੋ ਰਿਹਾ, ਸਰਕਾਰ ਜ਼ਿੰਮੇਵਾਰ ਹੈ ਨਾ ਕਤਲਾਂ ਦੀ। ਹਾਂ, ਇੱਕ ਗੱਲ ਮੈਂ ਅੰਮ੍ਰਿਤਪਾਲ ਦੀ ਸੁਣ ਰਿਹਾ ਸੀ, ਉਹਨੇ ਬੜੀ ਵਧੀਆ ਗੱਲ ਲੱਗੀ ਮੈਨੂੰ। ਉਹ ਕਹਿੰਦਾ ਯਾਰ ਅੱਜ ਕੱਲ੍ਹ ਛੁੱਟੀਆਂ ਹੋਈਆਂ ਹੋਈਆਂ ਬੱਚਿਆਂ ਨੂੰ, ਸਾਰਾ ਹੋਮਵਰਕ ਬੱਚਿਆਂ ਦਾ ਉਹਦੇ ਤੇ ਆ, ਫੋਨ ਤੇ ਆ, ਆਨਲਾਈਨ ਬੱਚੇ ਪੜ੍ਹਾਈਆਂ ਕਰਦੇ ਨੇ, ਤੇ ਅੱਜ ਕੱਲ੍ਹ ਫੋਨ ਮਾਪੇ ਦੇ ਕੇ ਪਰਾਂ ਹੋ ਜਾਂਦੇ ਨੇ।
ਜੀ। ਹੂੰ
ਹੁਣ ਕੀ ਕਰਨਗੇ ਮਾਪੇ? ਹੁਣ ਮਾਪੇ ਸਿਰਹਾਣੇ ਬੈਠੇ ਰਹਿਣਗੇ ਸਾਰਾ ਦਿਨ ਆਪਦੇ ਕੰਮ ਛੱਡ ਕੇ ਕਿ ਸਾਡਾ ਬੱਚਾ ਦੇਖ ਕੀ ਰਿਹਾ ਹੈ, ਸਾਡਾ ਬੱਚਾ ਪੜ੍ਹ ਕੀ ਰਿਹਾ ਹੈ।
ਹੂੰ ਜੀ।
ਤਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਡਰ ਦੇ ਨਾਲ ਲਗਾਮ ਤਾਂ ਲੱਗੀ ਆ ਨਾ, ਚਾਹੇ ਸਦੀਵੀ ਨਹੀਂ, ਕੁਝ ਸਮੇਂ ਲਈ ਠੱਲ ਤਾਂ ਪਈ ਆ।
ਹੂੰ
ਸਰਕਾਰ ਕਿਉਂ ਨਹੀਂ ਸਬਕ ਲੈਂਦੀ ਇਸ ਚੀਜ਼ ਤੋਂ?
ਹੂੰ
ਸਰਕਾਰ ਕਿਉਂ ਨਹੀਂ ਇਸ ਚੀਜ਼ ਤੇ ਐਕਸ਼ਨ ਲੈਂਦੀ?
ਲੋਕ ਵੀ ਕਸੂਰਵਾਰ ਹੈਗੇ ਆ, 4 ਲੱਖ ਤੋਂ ਵੱਧ ਫੋਲੋਅਰ ਸੀਗੇ ਉਹਦੇ, ਸਭ ਤੋਂ ਵੱਧ ਕਸੂਰਵਾਰ ਤਾਂ ਲੋਕ ਆ ਜਿਹੜੇ ਉਹਨੂੰ ਦੇਖਦੇ ਸੀਗੇ।
ਮੈਂ ਤਾਂ ਇੱਕ ਦਿਨ ਟੀਵੀ ਤੇ ਕੱਲ੍ਹ ਪਰਸੋਂ ਡਿਬੇਟ ਦੇਖ ਰਿਹਾ ਸੀ, ਇੱਕ ਯੂਟਿਊਬਰ ਸੀਗਾ ਨੌਜਵਾਨ, ਉਹ ਕਹਿੰਦਾ ਸੀ ਜੀ ਅਸੀਂ ਬਹੁਤ ਸੋਹਣਾ ਕੰਟੈਂਟ ਪਾਉਂਦੇ ਹਾਂ ਜਿਹੜਾ ਸੁਸਾਇਟੀ ਨੂੰ ਸੇਧ ਦਿੰਦਾ ਹੈ, ਸਮਾਜ ਨੂੰ ਸੇਧ ਦਿੰਦਾ ਹੈ, ਤੇ ਉਹ ਕੰਟੈਂਟ ਲੋਕ ਦੇਖਦੇ ਨਹੀਂ ਤੇ ਗੰਦਮੰਦ ਨੂੰ ਲੋਕ ਦੇਖੀ ਜਾਂਦੇ ਨੇ।
ਹੂੰ ਹੂੰ ਜੀ। ਹੂੰ ਹੂੰ
ਮਤਲਬ ਇਹਦੇ 'ਚ ਜ਼ਿੰਮੇਵਾਰ ਕੌਣ? ਸਰਕਾਰ। ਹੁਣ ਦੇਖੋ ਨਸ਼ੇ ਤੇ ਕਹਿੰਦੇ ਸਰਕਾਰ ਕਹਿੰਦੀ ਡੋਡੇ ਅਫੀਮ ਵਾਲਿਆਂ ਨੂੰ ਫੜ ਲਓ, ਚਿੱਟੇ ਵਾਲਿਆਂ ਤੋਂ ਪੈਸੇ ਲੈ ਕੇ ਵਿਕਾਈ ਜਾਂਦੇ।
ਹੂੰ
ਫਿਰ ਹੁਣ ਇਹਨੂੰ ਕੀ ਸਮਝੋਗੇ?
ਤੁਹਾਡੇ ਕੋਲੇ ਪ੍ਰੂਫ ਹੈ? ਪ੍ਰੂਫ ਹੈ ਨਾ ਚੀਜ਼ਾਂ ਦਾ?
ਹੈਂ,
ਤੁਹਾਡੇ ਕੋਲੇ ਪ੍ਰੂਫ ਹੈ?
ਤੁਸੀਂ ਦੇਖਿਆ ਲੰਬੇ ਸਮੇਂ ਤੋਂ ਅਸੀਂ ਤਾਂ ਦੇਖਿਆ ਨਹੀਂ ਕਦੇ ਕੋਈ ਅਫੀਮ ਡੋਡੇ ਖਾ ਕੇ ਬੰਦਾ ਮਰਿਆ ਹੋਵੇ, ਪਰ ਹਾਲਾਂਕਿ ਅਸੀਂ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦੇ।
ਨਸ਼ਾ ਮੰਨਦੇ ਹੋ ਉਸ ਚੀਜ਼
ਯਾਰ ਜਿਹੜਾ ਬੰਦਾ ਖਾ ਕੇ ਕੰਮ ਕਰਦਾ ਉਹ ਕਾਹਦਾ ਨਸ਼ਾ? ਜਿੰਨੇ ਤੁਸੀਂ ਆਹ ਦੇਖੋ ਜਿੰਨੇ ਗੰਦ ਪਾਉਣ ਵਾਲੇ ਨੇ, ਹੁਣ ਉਹਨਾਂ ਦੀਆਂ ਧੜਾ ਧੜ ਇੰਟਰਵਿਊ ਆ ਰਹੀ ਨਾ, ਅਸੀਂ ਤਾਂ ਜੀ ਗਰੀਬ ਹਾਂ ਅਸੀਂ।
ਨੂੰ? ਜੀ।
ਯਾਰ ਗਰੀਬੀ ਨੂੰ ਤੁਸੀਂ ਮਜਬੂਰੀ ਬਣਾ ਲਿਆ, ਗਰੀਬੀ ਨੂੰ ਚੁਣੌਤੀ ਕਿਉਂ ਨਹੀਂ ਬਣਾਉਂਦੇ?
ਹੂੰ
ਬਹੁਤ ਸਾਰੀਆਂ ਐਸੀਆਂ ਧੀਆਂ ਜਿਨ੍ਹਾਂ ਦੀਆਂ ਮਿਸਾਲਾਂ, ਕਲਪਨਾ ਚਾਵਲਾ ਦੀ ਮਿਸਾਲ ਆ ਯਾਰ, ਉਹਦਾ ਬਾਪੂ ਦੁਕਾਨਦਾਰ ਸੀ ਇੱਕ ਛੋਟਾ ਜਿਹਾ, ਤੇ ਉਹ ਕੁੜੀ ਪੜ੍ਹਦੀ ਗਈ, ਉਹਨੂੰ ਸਕਾਲਰਸ਼ਿਪ ਮਿਲਦੀ ਗਈ, ਪੜ੍ਹਦੀ ਗਈ, ਪੜ੍ਹਦੀ ਗਈ, ਤੇ ਦੇਖੋ ਦੁਨੀਆ 'ਚ ਉਹਦਾ ਅੱਜ ਨਾਮ ਆ, ਸਦਾ ਰਹੂਗਾ ਨਾਮ ਉਹਦਾ।
ਜੀ। ਹੂੰ ਜਿਹੜੇ ਪੰਜਾਬ ਨੂੰ ਲੈ ਕੇ ਚਿੰਤਤ ਲੋਕ ਹੈ ਉਹ ਵੀ ਗੱਲ ਕਰਦੇ ਆ ਕਿ ਇਹਨਾਂ ਇਦਾਂ ਦੀਆਂ ਘਟਨਾਵਾਂ ਦੇ ਨਾਲ ਨਿਹੰਗ ਸਿੰਘਾਂ ਦਾ ਜਿਹੜਾ ਅਕਸ਼ ਆ ਉਹ ਖਰਾਬ ਨਹੀਂ ਹੁੰਦਾ। ਕਥਿਤ ਜਿਹੜੇ ਨਿਹੰਗ ਸਿੰਘ ਆ ਗੁਰੂ ਦੇ ਬਾਣੇ ਦੇ ਬੱਚਾ ਕੁਛ ਲੋਕ ਕਹਿ ਰਹੇ ਆ, ਪਰ ਕੰਮ ਉਹ ਗਲਤ ਕਰ ਰਹੇ ਆ।
ਫਿਰ ਤਾਂ ਐਂ ਵੀ ਕਹਿਣਗੇ ਲੋਕ ਵੀ ਇੰਦਰਾ ਗਾਂਧੀ ਦੇ ਕਤਲ ਨੂੰ ਵੀ ਕਹਿਣਗੇ ਜੀ ਗਲਤ ਕੀਤਾ।
ਹੂੰ
ਫਿਰ ਤਾਂ ਇਹ ਵੀ ਕਹਿਣਗੇ ਜੀ ਰਾਮ ਜੀ ਦਾ ਭਰਾ ਸੀ ਲక్ష్ਮਣ ਜੀ, ਲక్ష్ਮਣ ਨੇ ਸਰੂਪਨਖਾ ਦਾ ਨੱਕ ਵੱਢਤਾ ਸੀ, ਕਿ ਤੁਸੀਂ ਉਹਨੂੰ ਵੀ ਗਲਤ ਕਹਿੰਦੇ ਹੋ?
ਹੂੰ ਹੂੰ
ਫਿਰ ਜੇ ਤੁਸੀਂ ਉਹਨੂੰ ਗਲਤ ਕਹਿਣ ਦਾ ਜਿਗਰਾ ਰੱਖਦੇ ਹੋ ਤਾਂ ਫਿਰ ਹਰੇਕ ਗੱਲ ਨੂੰ ਗਲਤ ਕਹੋ।
ਹੂੰ
ਬਾਹਰ ਬੈਠੀਆਂ ਕੁੜੀਆਂ ਯਾਰ ਉਹ ਗੰਦ ਪਾ ਰਹੀਆਂ, ਜਿਹੜੀਆਂ ਬਾਹਰਲੇ ਮੁਲਕ 'ਚ ਬੈਠੀਆਂ, ਜਿਹੜੀਆਂ ਭੋਲੀਆਂ ਭਾਲੀਆਂ ਧੀਆਂ ਨੂੰ ਯਾਰ ਵਰਗਲਾ ਰਹੀਆਂ, ਇਸ ਪਾਸੇ ਨੂੰ ਧੱਕ ਰਹੀਆਂ ਨੇ ਕਿ ਸਾਡਾ ਦੇਖੋ ਸਾਡੀ ਲਾਈਫ ਲਗਜ਼ਰੀ ਹੋ ਗਈ ਆ।
ਜੀ। ਹੂੰ ਹੂੰ
ਗੰਦ ਪਾਉਣ ਇਹ ਇੱਕ ਚੀਜ਼ ਆ ਜਿਹੜੀ ਮੁੜਨੀ ਨਹੀਂ ਵਾਪਸ, ਉਹ ਇੱਜ਼ਤ ਆ, ਇਹਨੂੰ ਦਾਅ ਤੇ ਨਾ ਲਾਓ।
ਹੂੰ ਜੀ।
ਅਸੀਂ ਤਾਂ ਇੱਥੇ ਦਮਕ ਜੇ ਮਾਰਦੇ ਆ, ਸਾਰੇ ਅਸੀਂ ਪੰਜਾਬ 'ਚ ਥਾਪੀਆਂ ਮਾਰਦੇ ਆ ਕਿ ਸਾਡਾ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ, ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ ਮੁਲਕ ਨੂੰ ਬਚਾਉਣ ਲਈ, ਮੁਲਕ ਨੂੰ ਆਜ਼ਾਦ ਕਰਾਉਣ ਲਈ।
ਜੀ।
ਤੁਸੀਂ ਜਾ ਕੇ ਉੱਥੇ ਦੇਖੋ ਡਾਕੂਮੈਂਟਰੀ ਉਹਦੀ, ਉਸ ਡਾਕੂਮੈਂਟਰੀ 'ਚ ਸਾਵਰਕਰ ਜਿਹੜਾ ਗਦਾਰ ਆ ਮੁਲਕ ਦਾ, ਉਹਨਾਂ ਨੂੰ ਹੀਰੋ ਬਣਾ ਕੇ ਦਿਖਾਇਆ ਜਾ ਰਿਹਾ। ਕਿਤਾਬਾਂ 'ਚੋਂ ਸਿਲੇਬਸ ਕੱਢ ਕੇ ਸਾਡੇ ਯੋਧਿਆਂ ਸੂਰਮਿਆਂ ਦਾ, ਬਾਬੇ ਸਰਾਭੇ ਹੋਰਾਂ ਦਾ, ਤੇ ਉਹਦੇ 'ਚ ਸਿਲੇਬਸ ਕਿਹਦਾ ਵਾੜਿਆ ਜਾ ਰਿਹਾ? ਗਦਾਰਾਂ ਦਾ, ਸਾਵਰਕਰ ਵਰਗਿਆਂ ਦਾ। ਮਹਾਨ ਕਿਹਨੂੰ ਬਣਾਇਆ ਜਾ ਰਿਹਾ? ਗਦਾਰਾਂ ਨੂੰ। ਜਦੋਂ ਗਦਾਰ ਤੁਹਾਡੇ ਉੱਤੇ ਬਿਠਾ ਦਿੱਤੇ ਜਾਣਗੇ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਦੀ ਮਾਨਸਿਕਤਾ ਕਿਹੋ ਜਿਹੀ ਹੋਊਗੀ? ਬਹੁਤ ਚੀਜ਼ਾਂ ਧਿਆਨ ਮੰਗਦੀਆਂ ਨੇ। ਜੇ ਤੁਸੀਂ ਪੰਜਾਬ ਦੇ ਮਾਹੌਲ ਦੀ ਗੱਲ ਕਰੋ, ਮੁਲਕ ਦਾ ਮਾਹੌਲ ਹੀ ਖਰਾਬ ਆ, ਕਿਉਂਕਿ ਮੁਲਕ ਦੇ ਵਾਗਡੋਰ ਮੁਲਕ ਦੀ ਮਾੜੇ ਹੱਥਾਂ ਦੇ ਵਿੱਚ ਆ ਗਈ ਆ। ਉੱਧਰਲੇ ਲਹਿੰਦੇ ਪੰਜਾਬ ਵਾਲੇ ਨੌਜਵਾਨਾਂ ਦੀਆਂ ਵੀਡੀਓ ਦੇਖੀਆਂ ਹੋਣਗੀਆਂ, ਤੁਸੀਂ ਵੀ ਦੇਖੀਆਂ ਹੋਣਗੀਆਂ, ਮੈਂ ਬਹੁਤ ਦੇਖੀਆਂ ਵੀਡੀਓ, ਜਿਹੜੇ ਕਹਿੰਦੇ ਸੀ ਸਾਡੇ ਭਰਾ ਨੇ ਪੰਜਾਬ ਵਾਲੇ, ਉਹਨਾਂ ਨੂੰ ਇੱਕ ਵਾਰ ਮਾੜਾ ਜਿਹਾ ਪਾਸੇ ਕਰ ਦਿਓ, ਅਸੀਂ ਮਿੰਟਾਂ 'ਚ ਦਿੱਲੀ ਪਹੁੰਚ ਜਾਵਾਂਗੇ। ਪੰਜਾਬ ਦੀ ਤਾਕਤ ਤੋਂ ਹਰੇਕ ਬੰਦਾ ਜਾਣੂ ਆ, ਤੇ ਪੰਜਾਬ ਦੀ ਤਾਕਤ ਨੂੰ ਖਤਮ ਵੀ ਹਰੇਕ ਸਰਕਾਰ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਮੁੱਕਣਾ ਨਹੀਂ, ਕਿਉਂਕਿ ਵਸਦਾ ਗੁਰਾਂ ਦੇ ਨਾਂ ਤੇ ਆ, ਗੁਰੂਆਂ ਦੀ ਧਰਤੀ ਆ, ਗੁਰੂਆਂ ਦੀ ਸਾਨੂੰ ਗੁੜ੍ਹਤੀ ਮਿਲੀ ਹੋਈ ਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਪਿਛਲੇ ਦਿਨਾਂ ਦੇ ਵਿੱਚ ਕਤਲ ਹੁੰਦਾ, ਉਸ ਕਤਲ ਨੂੰ ਲੈ ਕੇ ਜਿਹੜਾ ਨਿਹੰਗ ਸਿੰਘਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਚਾਹੇ ਉਹ ਜਿਹੜੇ ਹਰਜੀਤ ਸਿੰਘ ਫੂਲਪੁਰ ਦੀ ਗੱਲ ਹੋਵੇ, ਹੋਰ ਜਿਹੜੇ ਪੰਜਾਬ ਦੇ ਵਿੱਚ ਲੋਕ ਹੈਗੇ ਆ, ਉਹ ਗੱਲਾਂ ਕਰ ਰਹੇ ਕਿ ਇਸ ਤਰ੍ਹਾਂ ਦੇ ਕਤਲ ਦੇ ਨਾਲ ਜਿਹੜਾ ਨਿਹੰਗ ਸਿੰਘਾਂ ਦਾ ਜਿਹੜਾ ਅਕਸ ਆ ਉਹ ਖਰਾਬ ਹੁੰਦਾ। ਕਥਿਤ ਨਿਹੰਗ ਸਿੰਘ ਤੇ ਨਿਹੰਗ ਸਿੰਘ ਦੇ ਵਿੱਚ ਫਰਕ ਕੀ ਹੈ? ਅਸ਼ਲੀਲਤਾ ਦੀ ਪਰਿਭਾਸ਼ਾ ਕੀ ਹੈ? ਇੱਕ ਪਾਸੇ ਭਾਰਤ ਦੇ ਵਿੱਚ ਕਾਨੂੰਨ ਬਣੇ ਹੋਏ ਆ, BNS ਦੀਆਂ ਅਧੀਨ ਜਿਹੜੀਆਂ ਧਾਰਾਵਾਂ ਆਉਂਦੀਆਂ ਨੇ, ਚਾਹੇ ਉਹ 294 ਹੋਵੇ, 95 ਹੋਵੇ, 96 ਹੋਵੇ, ਉਹ ਧਾਰਾਵਾਂ ਭਾਰਤ ਦੇ ਵਿੱਚ ਲਾਗੂ ਨੇ, ਪਰ ਫਿਰ ਵੀ ਇੱਦਾਂ ਦੇ ਕਤਲ ਕਿਉਂ ਹੋ ਰਹੇ ਆ? ਸਾਡੇ ਨਾਲ ਮੌਜੂਦ ਨੇ KamlajeetSinghBrar, ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Brar ਸਾਹਿਬ ਠੀਕ ਠਾਕ ਹੋ ਜੀ?
ਕਿਰਪਾ ਸਤਿਗੁਰਾਂ ਦੀ ਮਿਹਰ ਹੈ ਜੀ।
ਪਰ ਲੱਗਦਾ ਕਿ ਪੰਜਾਬ ਦਾ ਮਾਹੌਲ ਸਹੀ ਚੱਲ ਰਿਹਾ ਇਸ ਟਾਈਮ?
ਮਾਹੌਲ ਤਾਂ ਪੰਜਾਬ ਦਾ ਜਦੋਂ ਤੋਂ ਬੇਗਾਨੇ ਲੋਕਾਂ ਦੇ ਹੱਥਾਂ 'ਚ ਵਾਗਡੋਰ ਆਈ ਹੈ, ਮਾਹੌਲ ਤਾਂ ਉਦੋਂ ਤੋਂ ਵਿਗੜਿਆ ਹੋਇਆ।
ਜੀ।
ਅੱਜ ਜਿਹੜੀਆਂ ਚੀਜ਼ਾਂ ਤੁਹਾਨੂੰ ਨਜ਼ਰ ਆ ਰਹੀਆਂ ਤਾਂ ਬਹੁਤ ਛੋਟੀਆਂ ਨੇ ਨਾ। ਆਉਣ ਵਾਲੀਆਂ ਪੀੜ੍ਹੀਆਂ ਲਈ, ਆਉਣ ਵਾਲੀਆਂ ਨਸਲਾਂ ਲਈ ਜਿਹੜਾ ਕੁਝ ਤਿਆਰ ਕਰਕੇ ਦਿੱਤਾ ਜਾ ਰਿਹਾ ਸਰਕਾਰ ਵੱਲੋਂ, RSS ਵੱਲੋਂ, RSS ਦੀ ਬੀ ਟੀਮ ਜਿਹੜੀ ਪੰਜਾਬ ਦੇ ਵਿੱਚ ਕਾਬਜ ਹੈ, ਤਾਂ ਜੋ ਕੁਝ ਮੋਦੀ ਦੀਆਂ ਨੀਤੀਆਂ ਨੇ, RSS ਦੀਆਂ ਨੀਤੀਆਂ ਨੇ, ਉਹਨਾਂ ਨੀਤੀਆਂ ਦਾ ਧੜੱਲੇ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਲਾਗੂ ਕਰ ਰਿਹਾ, ਚਾਹੇ ਉਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ, ਸਭ ਤੋਂ ਮਹੱਤਵਪੂਰਨ ਵਿਸ਼ਾ ਇਹ ਪੰਜਾਬ ਦਾ, ਸਭ ਤੋਂ ਮਹੱਤਵਪੂਰਨ ਆ।
ਪਰ Brar ਸਾਹਿਬ ਇੱਕ ਸਵਾਲ।
ਤੁਸੀਂ ਹੁਣ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਦੇਖਦੇ ਹੋਵੋਗੇ, ਜਿਹੜੇ ਭਾਰਤ ਦੇ ਧਾਰਮਿਕ ਸਥਾਨ ਨੇ, ਉਹਨਾਂ ਦੇ ਵਿੱਚ ਦਰਬਾਰ ਸਾਹਿਬ ਦਾ ਤੇ ਅਜਮੇਰ ਸ਼ਰੀਫ ਦਾ ਨਾਮ ਹੀ ਕੱਢ ਦਿੱਤਾ ਗਿਆ। ਇਹਨਾਂ ਚੀਜ਼ਾਂ ਤੇ ਵੀ ਨਜ਼ਰ ਝਾਤ ਨਹੀਂ ਪੈਂਦੀ ਸਾਡੀ। ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਹੜੇ ਸਾਵਰਕਰ ਵਰਗੇ ਮਾਫੀਆਂ ਮੰਗਦੇ ਰਹੇ ਅੰਗਰੇਜ਼ਾਂ ਤੋਂ, ਮਾਫੀਆਂ ਮੰਗ ਕੇ ਵਾਅਦਾ ਮੁਆਫ ਗਵਾਹ ਬਣ ਕੇ ਬਾਹਰ ਆਏ ਜੇਲ੍ਹਾਂ ਚੋਂ, ਉਹਨਾਂ ਨੂੰ ਤਾਂ ਐਂ ਬਣਾ ਕੇ ਪੇਸ਼ ਕੀਤਾ ਜਾਂਦਾ ਹੀਰੋ।
ਹੂੰ
ਤੁਸੀਂ ਚਲੇ ਜਾਓ ਉੱਥੇ ਅੰਡੇਮਾਨ ਨਿਕੋਬਾਰ, ਜਿੱਥੇ ਕਾਲੇ ਪਾਣੀਆਂ ਦੀ ਸਜ਼ਾ ਹੁੰਦੀ ਸੀ, ਤੁਸੀਂ ਉੱਥੇ ਜਾ ਕੇ ਜਿਹੜੀ ਇੱਕ ਉਹ ਡਾਕੂਮੈਂਟਰੀ ਦਿਖਾਉਂਦੇ ਆ ਨਾ, ਤੁਸੀਂ ਉਹਦੇ 'ਚ ਜਾ ਕੇ ਦੇਖੋ।
ਹੂੰ
ਅਸੀਂ ਤਾਂ ਇੱਥੇ ਦਮਗਜੇ ਮਾਰਦੇ ਆ ਸਾਰੇ, ਅਸੀਂ ਪੰਜਾਬ 'ਚ ਥਾਪੀਆਂ ਮਾਰਦੇ ਆ ਕਿ ਸਾਡਾ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ, ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ ਮੁਲਕ ਨੂੰ ਬਚਾਉਣ ਲਈ, ਮੁਲਕ ਨੂੰ ਆਜ਼ਾਦ ਕਰਾਉਣ ਲਈ।
ਜੀ। ਹੂੰ ਹੂੰ
ਤੁਸੀਂ ਜਾ ਕੇ ਉੱਥੇ ਦੇਖੋ ਡਾਕੂਮੈਂਟਰੀ ਉਹਦੀ, ਉਸ ਡਾਕੂਮੈਂਟਰੀ 'ਚ ਸਾਵਰਕਰ ਜਿਹੜਾ ਗਦਾਰ ਆ ਮੁਲਕ ਦਾ, ਉਹਨਾਂ ਨੂੰ ਹੀਰੋ ਬਣਾ ਕੇ ਦਿਖਾਇਆ ਜਾ ਰਿਹਾ।
ਹੂੰ ਹੂੰ
ਇਹ ਚੀਜ਼ਾਂ ਧਿਆਨ ਮੰਗਦੀਆਂ ਨੇ।
ਹੂੰ
ਜਿਹੜੀਆਂ ਚੀਜ਼ਾਂ, ਜਿਹੜੇ ਵਰਤਾਰੇ ਇੱਧਰੋਂ ਉੱਧਰੋਂ ਕਰਕੇ ਉਭਾਰ ਰਿਹਾ ਮੀਡੀਆ, ਗੋਦੀ ਮੀਡੀਆ ਜਿਹਨੂੰ ਕਹਿ ਲਈਏ, ਵਿਕਾਊ ਮੀਡੀਆ ਕਹਿ ਲਈਏ, ਉਹ ਚੀਜ਼ਾਂ ਸਾਡੇ ਸਮਾਜ ਦਾ ਹਿੱਸਾ ਹੀ ਨਹੀਂ। ਇਹੋ ਜਿਹਾ ਗੰਦ ਤਾਂ ਰੋਜ਼ ਪੈਂਦਾ ਹੈ।
ਹੂੰ
ਉਸ ਗੰਦ ਨੂੰ ਦਰਕਿਨਾਰ ਕਰਕੇ ਚੰਗੀਆਂ ਚੀਜ਼ਾਂ ਨਹੀਂ ਅੱਗੇ ਆਉਣ ਦਿੱਤੀਆਂ ਜਾਂਦੀਆਂ। ਕਿਤਾਬਾਂ 'ਚੋਂ ਸਿਲੇਬਸ ਕੱਢ ਕੇ ਸਾਡੇ ਯੋਧਿਆਂ ਸੂਰਮਿਆਂ ਦਾ, ਬਾਬੇ ਸਰਾਭੇ ਹੋਰਾਂ ਦਾ, ਤੇ ਉਹਦੇ 'ਚ ਸਿਲੇਬਸ ਕਿਹਦਾ ਵਾੜਿਆ ਜਾ ਰਿਹਾ?
ਹੂੰ
ਗਦਾਰਾਂ ਦਾ, ਸਾਵਰਕਰ ਵਰਗਿਆਂ ਦਾ।
ਹੂੰ
ਮਹਾਨ ਕਿਹਨੂੰ ਬਣਾਇਆ ਜਾ ਰਿਹਾ? ਗਦਾਰਾਂ ਨੂੰ। ਜਦੋਂ ਗਦਾਰ ਤੁਹਾਡੇ ਉੱਤੇ ਬਿਠਾ ਦਿੱਤੇ ਜਾਣਗੇ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਦੀ ਮਾਨਸਿਕਤਾ ਕਿਹੋ ਜਿਹੀ ਹੋਊਗੀ? ਬਹੁਤ ਚੀਜ਼ਾਂ ਧਿਆਨ ਮੰਗਦੀਆਂ ਨੇ।
ਹੂੰ
ਜੇ ਤੁਸੀਂ ਪੰਜਾਬ ਦੇ ਮਾਹੌਲ ਦੀ ਗੱਲ ਕਰੋ, ਮੁਲਕ ਦਾ ਮਾਹੌਲ ਹੀ ਖਰਾਬ ਆ, ਕਿਉਂਕਿ ਮੁਲਕ ਦੇ ਵਾਗਡੋਰ ਮੁਲਕ ਦੀ ਮਾੜੇ ਹੱਥਾਂ ਦੇ ਵਿੱਚ ਆ ਗਈ ਆ, ਕੱਟੜ ਲੋਕਾਂ ਦੇ ਹੱਥਾਂ ਵਿੱਚ ਆ ਗਈ ਆ, ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਜ਼ਿਆਦਾ ਘਾਤਕ ਆ।
ਹੂੰ ਹੂੰ Brar ਸਾਹਿਬ, ਤੁਸੀਂ ਸਰਕਾਰ ਦਾ ਨਾਂ ਲਿਆ, ਸੱਤਾਧਾਰੀ ਪਾਰਟੀ ਦਾ ਨਾਂ ਲਿਆ, ਪਰ ਸਰਕਾਰ ਨੇ ਤਾਂ ਕਿਹਾ ਨਹੀਂ ਕਿ ਤੁਸੀਂ ਪੰਜਾਬ ਦਾ ਅਮਨ ਕਾਨੂੰਨ ਖਰਾਬ ਕਰੋ, ਕਤਲ ਕਰੋ। ਪੰਜਾਬ ਦੇ ਵਿੱਚ ਕਾਨੂੰਨ ਬਣੇ ਹੋਏ ਆ, ਅਸੀਂ ਉਹਨਾਂ ਕਾਨੂੰਨਾਂ ਦੇ ਤਹਿਤ ਹੀ ਕਾਰਵਾਈ ਕਰਾਂਗੇ ਔਰ ਕੰਮ ਕਰ ਵੀ ਰਹੇ ਹਾਂ।
ਮੂਸੇ ਵਾਲੇ ਦਾ ਕਤਲ ਕਿਹਨੇ ਕੀਤਾ?
ਹੂੰ
ਸੰਦੀਪ ਨੰਗਲ ਅੰਬੀਆਂ ਦਾ ਕਤਲ ਕਿਹਨੇ ਕੀਤਾ?
ਹੂੰ
ਦੀਪ ਸਿੱਧੂ ਦਾ ਕਤਲ ਕਿਹਨੇ ਕੀਤਾ?
ਹੂੰ
ਇਹ ਚੀਜ਼ਾਂ ਨਹੀਂ ਸਰਕਾਰਾਂ ਦੀਆਂ।
ਤੁਹਾਨੂੰ ਲੱਗਦਾ ਨਹੀਂ ਕਿ ਨਿੱਜੀ ਰੰਜਿਸ਼ ਵੀ ਹੋ ਸਕਦੀ ਹੈ, ਸਰਕਾਰ ਦਾ ਕੋਈ ਯੋਗਦਾਨ ਨਹੀਂ ਇਹਦੇ ਵਿੱਚ?
ਜੇ ਦੇਖੋ ਨਿੱਜੀ ਰੰਜਿਸ਼ ਆ, ਮੰਨ ਲਓ ਹੁਣ ਆਪਾਂ ਜਿੱਥੋਂ ਤੁਸੀਂ ਗੱਲ ਸ਼ੁਰੂ ਕਰੀ, ਜਿੱਧਰ ਨੂੰ ਤੁਸੀਂ ਤੁਰਨਾ ਚਾਹੁੰਦੇ ਹੋ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ,
ਹੂੰ ਹੂੰ
ਮੈਨੂੰ ਇੱਕ ਗੱਲ ਸਮਝਾਓ ਵੀ ਉਹਨਾਂ ਬੰਦਿਆਂ ਦੇ ਚਲੇ ਜਾਣ ਨਾਲ ਸੁਸਾਇਟੀ ਨੂੰ, ਸਮਾਜ ਨੂੰ ਕੋਈ ਘਾਟਾ ਪਿਆ ਹੈ?
ਹੂੰ ਹੂੰ
ਜਾਂ ਕੋਈ ਉਹ ਲੋਕ ਜਿਹੜੇ ਲੋਕਾਂ ਦੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਕੁੜੀ ਦੀ ਕਤਲ ਦੀ ਗੱਲ ਕਰ ਰਹੇ ਹੋ ਤੁਸੀਂ, ਤਾਂ ਉਸ ਕਤਲ ਦੇ ਨਾਲ ਕੀ ਸਮਾਜ ਨੂੰ ਘਾਟਾ ਪੈ ਗਿਆ?
ਹੂੰ ਹੂੰ
ਜਾਂ ਜਿਹੜੀ ਉਹ ਸੇਧ ਦੇ ਰਹੀ ਸੀ ਉਹਦੇ ਵਿੱਚੋਂ ਉਹ ਚੀਜ਼ਾਂ ਸਾਡੇ ਬੱਚਿਆਂ ਨੂੰ ਮਿਲਣੀਆਂ ਨਹੀਂ ਜੀ, ਹੁਣ ਤਾਂ ਬਹੁਤ ਚੰਗੀ ਸੇਧ ਦੇ ਰਹੀ ਸੀ।
ਹੂੰ
ਕਿਸੇ ਨੂੰ ਤੁਹਾਨੂੰ ਘਾਟਾ ਪਿਆ, ਕਿਸੇ ਸਮਾਜ ਨੂੰ ਘਾਟਾ ਪਿਆ? ਮੈਂ ਤੁਹਾਨੂੰ ਸਵਾਲ ਪੁੱਛਦਾ, ਤੁਹਾਡੇ ਰਾਹੀਂ ਲੋਕਾਂ ਨੂੰ ਪੁੱਛਦਾ, ਜਿਹੜੇ ਚੀਕਾਂ ਮਾਰ ਮਾਰ, ਹਾਂ ਨਹੀਂ ਪਿਆ ਨਾ, ਜਿਹੜੇ ਚੀਕਾਂ ਮਾਰ ਮਾਰ ਕਹਿੰਦੇ ਆ, ਜਿਹੜੇ ਤੁਸੀਂ ਜਿਸ ਬੰਦੇ ਦੀ ਤੁਸੀਂ ਗੱਲ ਪਹਿਲਾਂ ਕੀਤੀ ਆ, ਨਾਂ ਲਿਆ ਉਹਦਾ, ਮੈਂ ਤਾਂ ਉਹਦਾ ਨਾਂ ਵੀ ਨਹੀਂ ਲੈਣਾ ਚਾਹੁੰਦਾ।
ਨਹੀਂ, ਸਾਨੂੰ ਕੋਈ ਘਾਟਾ ਨਹੀਂ ਪਿਆ। ਹੂੰ ਹੂੰ
ਜਿਹੜਾ ਬੰਦਾ ਅੰਮ੍ਰਿਤਧਾਰੀ ਹੋ ਕੇ ਕਹਿੰਦਾ ਹੈ ਕਿ ਮੈਂ ਇਸ਼ਨਾਨ ਕਰਕੇ ਨਹੀਂ ਆਇਆ ਅੱਜ, ਤੇ ਤੂੰ ਨਿਤਨੇਮ ਕਿਵੇਂ ਕੀਤਾ ਫਿਰ?
ਹੂੰ
ਅੰਮ੍ਰਿਤ ਛਕਣ ਦੀ ਤਾਂ ਪਹਿਲੀ ਸ਼ਰਤ ਇਹ ਹੈ ਵੀ ਅਸੀਂ ਨਿਤਨੇਮ ਕਰਨਾ ਰੋਜ਼ਾਨਾ, ਅਸੀਂ ਨਿਤਨੇਮੀ ਬਣਨਾ ਹੈ, ਪੰਜ ਬਾਣੀਆਂ ਦਾ ਪਾਠ ਕਰਨਾ, ਅਸੀਂ 6 ਬਾਣੀਆਂ ਵੀ ਪੜ੍ਹਦੇ, ਅਸੀਂ ਸੁਖਮਨੀ ਸਾਹਿਬ ਵੀ ਪੜ੍ਹ ਦਿੰਦੇ ਹਾਂ, ਜਿੰਨੀ ਵੱਧ ਤੋਂ ਵੱਧ ਗੁਰਬਾਣੀ ਪੜ੍ਹੀ ਹੈ ਪਾਤਸ਼ਾਹ ਦੀ ਕਿਰਪਾ ਨਾਲ ਪੜ੍ਹਦੇ ਸਾਰੇ।
ਹੂੰ ਹੂੰ ਹੂੰ
ਪਰ ਜਿਹੜਾ ਬੰਦਾ ਟੀਵੀ ਚੈਨਲ ਤੇ ਬੈਠਾ ਗਾਤਰਾ ਪਾਇਆ ਹੋਇਆ, ਸ੍ਰੀ ਸਾਹਿਬ ਧਾਰਨ ਕੀਤੀ ਹੋਈ ਆ, ਅੰਮ੍ਰਿਤ ਛਕਿਆ ਹੋਇਆ, ਉਹ ਕਹੀ ਜਾਂਦਾ ਨਹਾਉਣਾ ਜ਼ਰੂਰੀ ਨਹੀਂ, ਮੈਂ ਤਾਂ ਨਹਾ ਕੇ ਨਹੀਂ ਆਇਆ।
ਹੂੰ
ਮੈਂ ਇੱਕ ਬੜੇ ਵੱਡੇ ਸੀਨੀਅਰ ਪੱਤਰਕਾਰ ਦੇ ਨਾਲ ਉਹਦੀ interview ਸੁਣ ਰਿਹਾ ਸੀ ਤੇ ਉਹਦੀ ਹੋਈ ਕੱਲ੍ਹ ਇੱਕ ਹੋਰ ਬੀਬੀ ਨੇ ਇੱਕ ਉਹਦੀ ਵੀਡੀਓ ਪਾਤੀ, ਕਹਿੰਦੀ ਇਹ ਤਾਂ ਬਲਾਤਕਾਰੀ ਆ, ਇਹਨੇ ਸਾਨੂੰ ਧੱਕੇ ਨਾਲ ਇੱਥੇ ਬੁਲਾ ਕੇ।
ਹੂੰ ਹੂੰ ਹੂੰ
ਹੁਣ ਤੁਸੀਂ ਉਹਨਾਂ ਲੋਕਾਂ ਦੇ ਨਾਮ ਚੈਨਲਾਂ ਤੇ ਲਾਓਗੇ, ਉਹਨਾਂ ਲੋਕਾਂ ਵੱਲੋਂ ਚੱਕੇ ਹੋਏ ਸਵਾਲਾਂ ਦੇ ਜਵਾਬ ਸਾਥੋਂ ਭਾਲੋਗੇ, ਤਾਂ ਇਹਦਾ ਮਤਲਬ ਪੰਜਾਬ ਦੀ ਵਾਗਡੋਰ ਸਹੀ ਹੱਥਾਂ 'ਚ ਨਹੀਂ, ਪੰਜਾਬ ਸਿੱਧੇ ਰਸਤੇ ਨਹੀਂ ਜਾ ਰਿਹਾ।
ਹੂੰ ਹੂੰ
ਪੰਜਾਬ ਨੂੰ ਸਿੱਧੇ ਰਸਤੇ ਤੋਰਨਾ ਚਾਹੀਦਾ। ਤੁਸੀਂ ਦੇਖੋ, ਤੁਸੀਂ ਅੱਜ ਗੌਰਮੈਂਟ ਦੇ ਖਿਲਾਫ ਨਹੀਂ, ਮੈਂ ਕਹਿ ਸਕਦਾ ਤੁਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਲਓ, ਲੱਗ ਜਾਓ ਲੋਕਾਂ ਦੇ ਹੱਕਾਂ ਦੀ ਬਾਤ ਪਾਉਣ, ਤੁਹਾਡੇ ਅਕਾਊਂਟ ਦੀ ਰੀਚ ਵੀ ਘੱਟ ਜਾਊਗੀ, ਹੋ ਸਕਦਾ ਤੁਹਾਡਾ ਅਕਾਊਂਟ ਬੰਦ ਵੀ ਕਰ ਦਿੱਤਾ ਜਾਵੇ।
ਹੂੰ ਜੀ ਹੂੰ
ਸੋ ਫਿਰ ਇਹ ਚੀਜ਼ਾਂ ਧਿਆਨ ਮੰਗਦੀਆਂ ਨੇ ਨਾ। ਜੇ ਕੋਈ ਚੰਗੀ ਚੀਜ਼ ਪਰੋਸਦਾ, ਚੰਗੀ ਚੀਜ਼ ਲਿਆਉਂਦਾ ਹੈ, ਉਹਨੂੰ ਤੁਸੀਂ ਬੰਦ ਕਰ ਦਿੰਦੇ ਹੋ, ਉਹਨੂੰ ਤੁਸੀਂ ਬੈਨ ਕਰ ਦਿੰਦੇ ਹੋ। ਜੇ ਕੋਈ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਤੇ ਜੇ ਲੋਕਾਂ ਨੂੰ ਕੋਈ ਖੂਹ ਡਿੱਗਣ ਲਈ ਮਜਬੂਰ ਕਰਦਾ ਹੈ, ਲੋਕਾਂ ਨੂੰ ਅਸ਼ਲੀਲਤਾ ਪਰੋ ਰਿਹਾ, ਸਰਕਾਰ ਜ਼ਿੰਮੇਵਾਰ ਹੈ ਨਾ ਕਤਲਾਂ ਦੀ।
ਹੂੰ
ਸਰਕਾਰ ਨੂੰ ਉਹਨਾਂ ਦੇ ਅਕਾਊਂਟ ਬੰਦ ਕਰ ਦੇਣੇ ਚਾਹੀਦੇ ਯਾਰ। ਅਸੀਂ ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹਿਤਾ ਵੀ ਚਾਈਨਾ ਦਾ ਸਮਾਨ ਨਹੀਂ ਲੈਣਾ, ਚਾਈਨਾ ਦੇ ਸਮਾਨ ਤੇ ਬੈਨ ਕਰ ਦਿਓ, ਧੜੱਲੇ ਨਾਲ ਵਿਕੀ ਜਾਂਦਾ ਹੈ, ਹਰੇਕ ਦੁਕਾਨ ਤੇ ਵਿਕੀ ਜਾਂਦਾ।
ਹੂੰ ਜੀ ਹੂੰ
ਕਿਹਦੇ ਤੇ ਪਰਚਾ ਕੀਤਾ, ਕਿਹਨੂੰ ਕਿਹਾ ਬੰਦ ਕਰੋ?
ਹੂੰ
ਬੰਦ ਕੀ ਕਰਿਆ? ਟਿਕਟੌਕ।
ਹੂੰ
ਲੋਕਾਂ ਦਾ ਐਂਟਰਟੇਨਮੈਂਟ ਹੁੰਦਾ ਸੀ, ਉਹ ਬੰਦ ਕਰਤਾ। ਲੋਕ ਪੈਸੇ ਕਮਾਈ ਜਾਂਦੇ ਸੀ ਉੱਤੇ, ਉਹ ਬੰਦ ਕਰਤਾ। ਉਹ ਤਾਂ ਪੂਰੀ ਦੁਨੀਆ ਚੱਲੀ ਜਾਂਦਾ ਟਿਕਟੌਕ, ਤੁਹਾਡੇ ਇੱਥੇ ਬੰਦ ਕਰਨ ਨਾਲ ਕੀ ਨੁਕਸਾਨ ਹੋ ਜੂ ਉਹਨਾਂ ਨੂੰ, ਕੀ ਘਾਟਾ ਪੈ ਜੂ?
ਹੂੰ ਹੂੰ
ਸੋ ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਧਿਆਨ ਮੰਗਦੀਆਂ ਨੇ, ਇਹ ਧਿਆਨ ਭਟਕਾਉਣ ਵਾਲੀਆਂ ਗੱਲਾਂ ਨੇ।
ਤੁਹਾਨੂੰ Brar ਸਾਹਿਬ ਇਹ ਨਹੀਂ ਲੱਗਦਾ ਕਿ ਲੋਕ ਵੀ ਕਸੂਰਵਾਰ ਹੈਗੇ ਆ? 4 ਲੱਖ ਤੋਂ ਵੱਧ ਫੋਲੋਅਰ ਸੀਗੇ ਉਹਦੇ, ਸਭ ਤੋਂ ਵੱਧ ਕਸੂਰਵਾਰ ਤਾਂ ਲੋਕ ਆ ਜਿਹੜੇ ਉਹਨੂੰ ਦੇਖਦੇ ਸੀਗੇ।
ਵੱਡੇ ਦੋਸ਼ੀ ਨੇ ਜੀ ਉਹ।
ਹੂੰ
ਇਹ ਮੈਂ ਤਾਂ ਇੱਕ ਦਿਨ ਟੀਵੀ ਤੇ ਕੱਲ੍ਹ ਪਰਸੋਂ ਡਿਬੇਟ ਦੇਖ ਰਿਹਾ ਸੀ, ਇੱਕ ਯੂਟਿਊਬਰ ਸੀਗਾ ਨੌਜਵਾਨ, ਉਹ ਕਹਿੰਦਾ ਸੀ ਜੀ ਅਸੀਂ ਬਹੁਤ ਸੋਹਣਾ ਕੰਟੈਂਟ ਪਾਉਂਦੇ ਹਾਂ ਜਿਹੜਾ ਸੁਸਾਇਟੀ ਨੂੰ ਸੇਧ ਦਿੰਦਾ ਹੈ, ਸਮਾਜ ਨੂੰ ਸੇਧ ਦਿੰਦਾ ਹੈ, ਤੇ ਉਹ ਕੰਟੈਂਟ ਲੋਕ ਦੇਖਦੇ ਨਹੀਂ ਤੇ ਗੰਦਮੰਦ ਨੂੰ ਲੋਕ ਦੇਖੀ ਜਾਂਦੇ ਨੇ।
ਹੂੰ ਹੂੰ ਜੀ ਹੂੰ ਹੂੰ
ਮਤਲਬ ਇਹਦੇ 'ਚ ਜ਼ਿੰਮੇਵਾਰ ਕੌਣ ਆ? ਸਰਕਾਰ ਜ਼ਿੰਮੇਵਾਰ ਆ ਜੀ ਮੌਜੂਦਾ ਮੌਕੇ ਦੀ। ਸਰਕਾਰ ਨੂੰ ਚਾਹੀਦਾ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਵਾਲਿਆਂ ਨੂੰ ਬੁਲਾ ਬੁਲਾ ਕੇ ਸਨਮਾਨ ਦੇਵੇ, ਤੇ ਸਰਕਾਰ ਨੂੰ ਚਾਹੀਦਾ ਗੰਦ ਪਾਉਣ ਵਾਲਿਆਂ ਨੂੰ ਕੱਢੇ ਪੰਜਾਬ ਚੋਂ।
ਹੂੰ
ਤੁਸੀਂ ਪਿਛੋਕੜ ਤੇ ਝਾਤ ਮਾਰੋ ਨਾ, 19 ਵਰਿਆਂ ਦੀ ਉਮਰ ਸੀ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ, 23 ਵਰਿਆਂ ਦੀ ਉਮਰ ਸੀ ਸ਼ਹੀਦ ਭਗਤ ਸਿੰਘ ਦੀ ਜਦੋਂ ਫਾਂਸੀ ਦਾ ਰੱਸਾ ਚੁੰਮਿਆ, 27 ਵਰਿਆਂ ਦੀ ਉਮਰ ਸੀ ਗੁਰੂ ਨਾਨਕ ਪਾਤਸ਼ਾਹ ਦੀ ਜਦੋਂ ਬਾਬਰ ਨੂੰ ਜਾਬਰ ਕਿਹਾ, ਤੇ 33 ਵਰਿਆਂ ਦੀ ਉਮਰ ਸੀ ਦਸ਼ਮੇਸ਼ ਪਿਤਾ ਦੀ ਜਦੋਂ ਉਹਨਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਸਾਨੂੰ ਤੇ ਅਸੀਂ ਛਕ ਕੇ 1.25 ਲੱਖ ਦੇ ਆਹੂ ਲਾਹੇ।
ਜੀ ਹੂੰ ਜੀ ਹੂੰ
ਤੇ ਇਹ ਉਹ ਉਮਰਾਂ ਹੁੰਦੀਆਂ ਨੇ ਜਦੋਂ ਸੋਚ ਦੇ ਵਿੱਚ ਬਾਗੀਪੁਣਾ ਹੁੰਦਾ, ਉਹ ਅੱਗੇ ਨਹੀਂ ਦੇਖਦਾ ਕਿੱਡੀ ਕੁ ਵੱਡੀ ਤਾਕਤ ਆ, ਭਿੜ ਜਾਂਦਾ।
ਹੂੰ ਪਰ ਬਾਗੀਪੁਣਾ ਹੂੰ ਹੂੰ
ਉਹ ਬਾਗੀਪੁਣਾ ਖਤਮ ਕਰਨ ਵਾਸਤੇ, ਉਸ ਬਾਗੀਪੁਣੇ ਨੂੰ ਦਰਕਨਾਰ ਕਰਨ ਵਾਸਤੇ, ਪੰਜਾਬ ਦੀ ਜਵਾਨੀ ਚੋਂ ਕੱਢਣ ਵਾਸਤੇ ਇਹ ਸਭ ਚੀਜ਼ਾਂ ਵੱਲ ਧਿਆਨ ਲਵਾਇਆ ਜਾ ਰਿਹਾ।
ਹੂੰ
ਇਹ ਸਭ ਸਾਈਟਾਂ ਚੱਲ ਰਹੀਆਂ, ਬੰਦ ਕਿਉਂ ਨਹੀਂ ਕਰਦੀ ਸਰਕਾਰ? ਇਹ ਗੱਲ ਸਮਝ ਆਉਣੀ ਹੈ। ਸਰਕਾਰ ਨੂੰ ਸਵਾਲ ਹੋਣਾ ਚਾਹੀਦਾ।
ਹੂੰ ਹੂੰ
ਸਰਕਾਰ ਨੂੰ ਕਿਉਂ ਨਹੀਂ ਸਵਾਲ ਕਿ ਸਰਕਾਰ ਦੇ ਜਿਹੜੇ ਸਰਕਾਰ ਦੇ ਵਿੱਚ ਬੈਠੇ ਨੇ, ਮੰਤਰੀ ਨੇ, ਐਮਐਲਏ ਨੇ, ਉਹਨਾਂ ਦੇ ਧੀਆਂ ਪੁੱਤ ਹੈ ਨਹੀਂ?
ਹੂੰ
ਉਹਨਾਂ ਦੇ ਬੱਚੇ ਕੀ ਦੇਖਦੇ ਆ?
ਕੀ ਦਿਖਾਉਣਾ ਅਸੀਂ? ਉਹ ਤੁਹਾਡੇ ਵੀ ਤਾਂ ਬੱਚੇ ਸੁਸਾਇਟੀ ਦਾ ਹਿੱਸਾ ਨੇ ਨਾ।
ਪਰ ਜ਼ਿੰਮੇਵਾਰੀ ਆਪਦੀ ਬਣਦੀ ਹੈ ਕਿ ਦੇਖਣਾ ਕਿ ਆਪਾਂ ਸਾਹਮਣੇ ਸ਼ਰਾਬ ਵੀ ਪਈ ਹੁੰਦੀ ਇੱਕ ਪਾਸੇ ਦੁੱਧ ਪਿਆ ਹੋਇਆ, ਪਰ ਜ਼ਿੰਮੇਵਾਰੀ ਆਪਦੀ ਬਣਦੀ ਹੈ ਸ਼ਰਾਬ ਪੀਣਾ ਕਿ ਦੁੱਧ ਪੀਣਾ।
ਸ਼ਰਾਬ ਹੁਣ ਉਹ ਵੀ ਇੱਕ ਤੁਹਾਡੀ ਉਦਾਹਰਨ ਵਧੀਆ ਹੈ, ਇਹ ਵੀ ਸਾਡੇ ਸਮਾਜ ਦੀ ਹੁਣ ਇਹ ਵੀ ਉਦਾਹਰਨ ਲੈ ਲਓ।
ਜੀ। ਹੂੰ
ਸ਼ਰਾਬ ਖਰੀਦਣ ਜਾਂਦਾ ਬੰਦਾ, ਚੱਲ ਕੇ ਜਾਂਦਾ ਦੇ ਲੈਣ 2 ਕਿਲੋਮੀਟਰ 4 ਕਿਲੋਮੀਟਰ ਦੁਕਾਨ ਤੋਂ, ਤੇ ਦੁੱਧ ਵਾਲਾ ਆਪ ਦੁੱਧ ਵੇਚਣ ਆਉਂਦਾ ਘਰੇ।
ਹੂੰ ਜੀ।
ਇਹ ਤਾਂ ਹੁਣ ਸਾਡੀ ਸੁਸਾਇਟੀ ਦੇ ਮਾਪਦੰਡ ਨੇ ਨਾ।
ਹੂੰ ਹੂੰ
ਅਸੀਂ ਦੁੱਧ ਲੈਣ ਤਾਂ ਨਹੀਂ ਨਾ ਜਾਂਦੇ, ਦੁੱਧ ਹੀ ਸਾਡੇ ਘਰੇ ਦੁੱਧ ਦੇਣ ਆਉਂਦਾ ਵਿਚਾਰਾ, ਉਹ ਚੰਗੀ ਚੀਜ਼ ਹੈ, ਉਹ ਅਸੀਂ ਲੈਣ ਨਹੀਂ ਜਾਂਦੇ, ਮਾੜੀ ਚੀਜ਼ ਬੰਦਾ ਲੈਣ ਜਾਂਦਾ।
ਜੀ। ਹੂੰ
ਇਹ ਜੇ ਅਸੀਂ ਸਰਕਾਰ ਹੁਣ ਦੇਖੋ ਨਸ਼ੇ ਤੇ ਕਹਿੰਦੇ, ਸਰਕਾਰ ਕਹਿੰਦੇ ਡੋਡੇ ਅਫੀਮ ਵਾਲਿਆਂ ਨੂੰ ਫੜ ਲਓ, ਚਿੱਟੇ ਵਾਲਿਆਂ ਤੋਂ ਪੈਸੇ ਲੈ ਕੇ ਵਿਕਾਈ ਜਾਂਦੇ ਆ।
ਹੂੰ
ਫਿਰ ਹੁਣ ਇਹਨੂੰ ਕੀ ਸਮਝੋਗੇ?
ਤੁਹਾਡੇ ਕੋਲੇ ਪ੍ਰੂਫ ਹੈ? ਪ੍ਰੂਫ ਹੈ ਨਾ ਚੀਜ਼ਾਂ ਦੇ?
ਹੈਂ?
ਤੁਹਾਡੇ ਕੋਲੇ ਪ੍ਰੂਫ ਹੈ?
ਇਹ ਯਾਰ ਕਮਾਲ ਕਰਦੇ ਹੋ ਤੁਸੀਂ, ਮੈਨੂੰ ਐਂ ਦੱਸੋ ਫਿਰ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ?
ਹੂੰ
ਪ੍ਰੂਫ ਇਹ ਆ ਵੀ ਆ ਕਿੰਨੇ ਲੋਕ ਰੋਜ਼ ਖਬਰਾਂ 'ਚ ਪੜ੍ਹਦੇ ਆ ਆਪਾਂ, ਇੰਨੇ ਭੁੱਕੀ ਫੜ ਲਈ, ਇੰਨੀ ਫੀਮ ਫੜ ਲਈ, ਕਦੇ ਦਿਖਾਇਆ ਚਿੱਟੇ ਵਾਲਿਆਂ ਨੂੰ ਫੜਦੇ?
ਹੂੰ ਹੂੰ
ਚਿੱਟੇ ਵਾਲੇ ਦਨਾ ਦਨ ਦਗੜ ਦਗੜ ਕਰਦੇ ਫਿਰਦੇ ਆ। ਇਹ ਵੀ ਉਸ ਚੀਜ਼ ਦਾ ਹਿੱਸਾ ਹੈ, ਉਸ ਬਾਗੀਪੁਣੇ ਨੂੰ ਖਤਮ ਕਰਨ ਦਾ।
ਹੂੰ ਹੂੰ
ਉਹ ਮਿਹਨਤਕਸ਼ ਲੋਕਾਂ ਨੂੰ ਜਿਹੜੇ ਵਿਚਾਰੇ ਨਸ਼ੇ ਨੁਸ਼ੇ ਤੇ ਲੱਗ ਗਏ ਆ, ਆਪਾਂ ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ, ਪਰ ਜਿਹੜਾ ਬੇਵਸ ਹੋ ਕੇ ਲੱਗ ਗਿਆ, ਮਾਨਸਿਕ ਤੌਰ ਤੇ ਟੁੱਟ ਗਿਆ, ਨਸ਼ੇ ਦਾ ਆਦੀ ਹੋ ਗਿਆ, ਤੇ ਫਿਰ ਉਹਨਾਂ ਨੂੰ ਜੇ ਗੋਲੀਆਂ ਪ੍ਰੋਵਾਈਡ ਕਰਾਉਂਦੀ ਆ ਸਰਕਾਰ।
ਜੀ। ਹੂੰ ਹੂੰ ਹੂੰ
ਹੁਣ ਤੁਸੀਂ ਜਾਂਦੇ ਹੋ ਹਸਪਤਾਲ, ਤੁਸੀਂ ਦੇਖਦੇ ਹੋ ਜਾ ਕੇ ਕਵਰ ਕਰਿਓ, ਸਵੇਰੇ ਲਾਈਨ ਲੱਗੀ ਹੁੰਦੀ, ਲੋਕ ਲੜਦੇ ਹੁੰਦੇ ਗੋਲੀਆਂ ਲੈਣ ਪਿੱਛੇ। ਤੇ ਜੇ ਸਰਕਾਰ ਗੋਲੀ ਦਾ ਖਰਚਾ ਕਰ ਸਕਦੀ ਹੈ ਤੇ ਸਰਕਾਰ ਡੋਡਿਆਂ ਦਾ ਚਮਚਾ ਦੇਵੇ ਉਹਨਾਂ ਨੂੰ, ਉਹ ਮਰਨਗੇ ਤਾਂ ਨਹੀਂ, ਉਹਨਾਂ ਦੇ ਲੀਵਰ ਤਾਂ ਨਹੀਂ ਖਰਾਬ ਹੋਣਗੇ, ਕਿਡਨੀਆਂ ਤਾਂ ਨਹੀਂ ਗਲਣਗੀਆਂ, ਉਹ ਕੰਮ ਤਾਂ ਕਰਨਗੇ।
ਜੀ। ਹੂੰ ਹੂੰ ਤੁਸੀਂ ਸਮਰਥਨ ਕਰਦੇ ਹੋ ਇਸ ਚੀਜ਼ ਦਾ ਕਿ ਪੰਜਾਬ ਦੇ ਵਿੱਚ ਖੇਤੀ ਸ਼ੁਰੂ ਹੋਣੀ ਚਾਹੀਦੀ ਹੈ?
ਬਿਲਕੁਲ ਕਰਦੇ ਆ ਜੀ।
ਪਰ ਕੁਝ ਲੋਕ ਤਾਂ ਇਹ ਵੀ ਕਹਿ ਰਹੇ ਕਿ ਇੱਕ ਨਸ਼ੇ ਤੋਂ ਉਠਾ ਕੇ ਲੋਕ ਦੂਜੇ ਨਸ਼ੇ ਤੇ ਲੱਗ ਜਾਣਗੇ।
ਨਹੀਂ ਨਹੀਂ ਨਹੀਂ, ਦੇਖੋ ਇੱਕ ਮਾਰੂ ਨਸ਼ਾ ਹੈ ਜਿਹਦਾ ਅੰਤ ਹੀ, ਜਿਹਦੇ ਛੱਡਣਾ ਜਦੋਂ ਉਹਦਾ ਮੌਤ ਹੋਣੀ ਉਦੋਂ ਛੱਡਦਾ ਉਹ ਆ ਚਿੱਟਾ, ਉਹ ਸਿੰਥੈਟਿਕ ਡਰੱਗਸ, ਉਹ ਆ ਮੈਡੀਕਲ ਨਸ਼ੇ, ਇਹ ਖਾਤਮਾ ਕਰਦੇ ਬੰਦੇ ਦਾ।
ਹੂੰ ਜੀ। ਹੂੰ ਹੂੰ
ਅਸੀਂ ਤਾਂ ਤੁਸੀਂ ਦੇਖਿਆ ਲੰਬੇ ਸਮੇਂ ਤੋਂ ਅਸੀਂ ਤਾਂ ਦੇਖਿਆ ਨਹੀਂ ਕਦੇ ਕੋਈ ਫੀਮ ਡੋਡੇ ਖਾ ਕੇ ਬੰਦਾ ਮਰਿਆ ਹੋਵੇ, ਪਰ ਹਾਲਾਂਕਿ ਅਸੀਂ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦੇ।
ਹੂੰ ਨਸ਼ਾ ਮੰਨਦੇ ਹੋ ਉਸ ਚੀਜ਼ ਨੂੰ?
ਯਾਰ ਜਿਹੜਾ ਬੰਦਾ ਖਾ ਕੇ ਕੰਮ ਕਰਦਾ ਉਹ ਕਾਹਦਾ ਨਸ਼ਾ?
ਹੂੰ
ਜੇ ਬੰਦਾ ਕੋਈ ਉਹ ਡੋਡੇ ਫੀਮ ਖਾ ਕੇ ਖੇਤ 'ਚ ਜੁਟਿਆ ਰਹਿੰਦਾ ਹੈ 8-8 10-10 ਘੰਟੇ, ਜਾਂ ਉਹਦਾ ਮਨ ਲੱਗਦਾ ਕੰਮ ਨੂੰ, ਉਹ ਤਣਾਅ ਮੁਕਤ ਹੁੰਦਾ।
ਜੀ। ਹੂੰ
ਪੁਰਾਣੇ ਜ਼ਮਾਨੇ 'ਚ ਹੁਣ ਜਿਹੜੇ ਵੈਦ ਹਕੀਮ ਸੀ ਉਹ ਕਾਹਦੇ ਨਾਲ ਇਲਾਜ ਕਰਦੇ ਸੀ?
ਹੂੰ
ਉਹ ਤਾਂ ਜ਼ਖਮ ਤੇ ਹੀ ਫੀਮ ਲਾ ਦਿੰਦੇ ਸੀ।
ਜੀ।
ਤੇ ਜੇ ਉਹ ਇਹ ਤਾਂ ਛੱਡੋ, ਪੁਰਾਣੇ ਜ਼ਮਾਨੇ 'ਚ ਪੁਰਾਣੀਆਂ ਬੇਬੇ, ਅਸੀਂ ਬਜ਼ੁਰਗਾਂ ਤੋਂ ਸੁਣਦੇ ਹਾਂ, ਉਹ ਬੇਬੇ ਵਿਚਾਰੀਆਂ ਦੁੱਧ ਬੱਚਿਆਂ ਨੂੰ ਜਦੋਂ ਪਿਆਉਂਦੀਆਂ, ਬੱਚੇ ਰੋਂਦੇ ਸੀ, ਉਹਨਾਂ ਦੇ ਮਾੜਾ ਜਿਹਾ ਮੂੰਹ ਨੂੰ ਲਾ ਦਿੰਦੀਆਂ ਸੀ ਤੇ ਬੱਚਾ ਦੁੱਧ ਪੀਂਦਾ ਪੀਂਦਾ ਸੌਂ ਜਾਂਦਾ ਸੀ।
ਹੂੰ
ਇਹ ਚੀਜ਼ ਜੜੀਆਂ ਬੂਟੀਆਂ ਨਾਲ ਜਿਹੜੀ ਧਰਤੀ ਦੇ ਉੱਤੇ ਆਲੇ ਦੁਆਲੇ ਉੱਗਦੀ ਆ, ਉਹ ਨਸ਼ਾ ਨਹੀਂ ਕਹਿ ਸਕਦੇ ਉਹਨੂੰ।
ਹੂੰ
ਉਹਨੂੰ ਲੈਣਾ ਕਿਵੇਂ ਆ? ਹੁਣ ਦਵਾਈਆਂ 'ਚ ਸਾਰਿਆਂ 'ਚ ਅਫੀਮ ਨਹੀਂ, ਅਫੀਮ ਹੀ ਪੈਂਦੀ ਸਾਰੀਆਂ ਦਵਾਈਆਂ 'ਚ।
ਜੀ।
ਤੇ ਜਿਹੜੀਆਂ ਦਵਾਈਆਂ ਲੀਵਰ ਖਰਾਬ ਕਰਦੀਆਂ ਸਰਕਾਰ, ਇਹ ਹਿੱਸੇ ਨੇ ਇੱਕ ਚੀਜ਼ ਦੇ।
ਹੂੰ
ਪੰਜਾਬ ਨੂੰ ਖਾਸ ਤੌਰ ਤੇ, ਇਹ ਜਿਹੜਾ ਪੰਜਾਬ ਮਤਲਬ ਸ਼ਮਸ਼ੀਰ ਭੁਜਾ ਹੈ ਮੁਲਕ ਦੀ, ਜਿਹੜੇ ਪੰਜਾਬ ਨੇ ਹਰੇਕ ਹਮਲੇ ਤੋਂ ਬਚਾਇਆ, ਯਾਰ ਤੁਸੀਂ ਉਸੇ ਪੰਜਾਬ ਨੂੰ ਮਾਰਨ ਲੱਗੇ ਹੋ।
ਹੂੰ ਹੂੰ
ਆਹ ਹੁਣ ਲੜਾਈ ਲੱਗੀ ਸੀ ਨਾ ਪਾਕਿਸਤਾਨ ਨਾਲ, ਡਰਾਮਾ ਕੀਤਾ ਸੀ ਨਾ ਮੋਦੀ ਹੁਣਾਂ ਨੇ ਵੋਟਾਂ ਲੈਣ ਵਾਸਤੇ ਵੀ, ਆਪਦੀ ਇੱਜ਼ਤ ਬਣਾਉਣ ਵਾਸਤੇ, ਤੇ ਉਸ ਲੜਾਈ ਦੇ ਵਿੱਚ ਉਧਰਲੇ ਲਹਿੰਦੇ ਪੰਜਾਬ ਵਾਲੇ ਨੌਜਵਾਨਾਂ ਦੀਆਂ ਵੀਡੀਓ ਦੇਖੀਆਂ ਹੋਣਗੀਆਂ, ਤੁਸੀਂ ਵੀ ਦੇਖੀਆਂ ਹੋਣੀਆਂ, ਮੈਂ ਬਹੁਤ ਦੇਖੀਆਂ ਵੀਡੀਓ, ਜਿਹੜੇ ਕਹਿੰਦੇ ਸੀ ਸਾਡੇ ਭਰਾ ਨੇ ਪੰਜਾਬ ਵਾਲੇ, ਉਹਨਾਂ ਨੂੰ ਇੱਕ ਵਾਰ ਮਾੜਾ ਜਿਹਾ ਪਾਸੇ ਕਰ ਦਿਓ, ਅਸੀਂ ਮਿੰਟਾਂ 'ਚ ਦਿੱਲੀ ਪਹੁੰਚ ਜਾਂਗੇ।
ਹੂੰ ਜੀ। ਹੂੰ ਜੀ। ਹੂੰ ਹੂੰ
ਪੰਜਾਬ ਦੀ ਤਾਕਤ ਤੋਂ ਹਰੇਕ ਬੰਦਾ ਜਾਣੂ ਆ, ਤੇ ਪੰਜਾਬ ਦੀ ਤਾਕਤ ਨੂੰ ਖਤਮ ਵੀ ਹਰੇਕ ਸਰਕਾਰ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਮੁੱਕਣਾ ਨਹੀਂ, ਕਿਉਂਕਿ ਵਸਦਾ ਗੁਰਾਂ ਦੇ ਨਾਂ ਤੇ ਆ, ਗੁਰੂਆਂ ਦੀ ਧਰਤੀ ਆ, ਗੁਰੂਆਂ ਦੀ ਸਾਨੂੰ ਗੁੜ੍ਹਤੀ ਮਿਲੀ ਹੋਈ ਆ, ਤੇ ਇਹ ਮੁੱਕਦਾ ਤਾਂ ਹੈ ਨਹੀਂ।
ਹੂੰ ਜੀ। ਹੂੰ ਹੂੰ ਪਰ ਗੁਰੂਆਂ ਦੀ ਪਾਕ ਧਰਤੀ ਹੈ, ਇਹਦੇ ਨਾਲ ਦੀ ਧਰਤੀ ਤੁਸੀਂ ਕਹਿ ਰਹੇ ਹੋ ਕੋਈ ਕਿਤੇ ਵੀ ਨਹੀਂ, ਇਹਦੇ ਵਿੱਚ ਸ਼ੱਕ ਵੀ ਨਹੀਂ ਹੈਗੀ ਕੋਈ।
ਪਰ
ਪਰ ਇਹ ਧਰਤੀ ਗੰਧਲੀ ਹੋਈ ਹੈ, ਮੈਲੀ ਹੋਈ ਹੈ, ਇਹਦੇ ਲਈ ਜਿਹੜੀਆਂ ਕਸੂਰਵਾਰ ਨੇ ਉਹ ਤਤਕਾਲੀ ਸਰਕਾਰਾਂ ਨੇ, ਸੱਤਾਧਾਰੀ ਪਾਰਟੀ ਆ ਜਾਂ ਲੋਕ ਕਸੂਰਵਾਰ ਨੇ ਇਹ ਚੀਜ਼ਾਂ ਦੇ?
ਇਹ ਦੇਖੋ, ਚੁਣਨ ਵਾਲੇ ਕਸੂਰਵਾਰ ਨੇ।
ਹੂੰ
ਪਹਿਲਾ ਕਸੂਰਵਾਰ ਚੁਣਨ ਵਾਲਾ ਬੰਦਾ, ਚਲੋ ਉਹ ਭਰੋਸਾ ਕਰ ਲੈਂਦਾ।
ਹੂੰ ਜੀ।
ਅਸਲ ਕਸੂਰਵਾਰ ਤਾਂ ਜਿਹੜੇ ਬਣ ਜਾਂਦੇ ਉਹ ਨੇ। ਜਦੋਂ ਤੁਹਾਨੂੰ ਲੋਕਾਂ ਨੇ ਵਿਸ਼ਵਾਸ ਕਰਕੇ ਤੁਹਾਨੂੰ ਚੁਣ ਲਿਆ ਯਾਰ, ਲੋਕਾਂ ਦੀਆਂ ਉਮੀਦਾਂ ਤੇ ਖਰੇ ਕਿਉਂ ਨਹੀਂ ਉਤਰਦੇ?
ਹੂੰ ਜੀ।
ਅੱਖਾਂ ਬੰਦ ਕਰਕੇ ਲੋਕਾਂ ਨੂੰ ਵੀ ਬੇਨਤੀ, ਅੱਖਾਂ ਬੰਦ ਕਰਕੇ ਨਾ ਚੁਣਿਆ ਕਰੋ, ਅੱਖਾਂ ਬੰਦ ਕਰਕੇ ਨਾ ਵੋਟਾਂ ਪਾਇਆ ਕਰੋ, ਥੋੜ੍ਹਾ ਬਹੁਤ ਬੰਦੇ ਬਾਰੇ ਜਾਣ ਲਿਆ ਕਰੋ ਕਿ ਇਹ ਤੁਹਾਡੇ ਲਈ ਕੁਝ ਕਰ ਸਕਦਾ, ਇਹਦੇ 'ਚ ਤੰਤ ਹੈ, ਇਹ ਲੜ ਸਕਦਾ ਤੁਹਾਡੇ ਹੱਕਾਂ ਲਈ।
ਹੂੰ ਹੂੰ ਜੀ।
ਬਹੁਤ ਸਾਰੇ ਐਸੇ ਰਾਜਸੀ ਲੋਕ ਨੇ ਜਿਹੜੇ ਬਿਨਾਂ ਸਰਕਾਰ ਤੋਂ ਵੀ ਲੜੀ ਜਾਂਦੇ ਨੇ।
ਹੂੰ
ਮਤਲਬ ਜ਼ਰੂਰੀ ਨਹੀਂ ਹੈ ਕਿ ਉਹ ਸਰਕਾਰ ਦਾ ਹਿੱਸਾ ਹੋਣ, ਆਪੋਜੀਸ਼ਨ 'ਚ ਹੋ ਕੇ ਵੀ ਉਹ ਨੱਕ 'ਚ ਦਮ ਕਰੀ ਰੱਖਦੇ ਨੇ ਸਰਕਾਰ ਦੇ।
ਹੂੰ
ਸਰਕਾਰਾਂ ਉਹਨਾਂ ਦੇ ਖਾਤੇ ਦਾ ਬੈਨ ਕਰ ਦਿੰਦੀਆਂ ਨੇ, ਸਰਕਾਰਾਂ ਉਹਨਾਂ ਦੇ ਅਕਾਊਂਟ ਬੈਨ ਕਰਦੀਆਂ, ਰੀਚ ਘਟਾ ਦਿੰਦੀਆਂ ਨੇ।
ਹੂੰ ਹੂੰ
ਤੇ ਫਿਰ ਇਹ ਚੀਜ਼ਾਂ ਧਿਆਨ ਮੰਗਦੀਆਂ। ਇਹ ਤਾਂ ਯਾਰ ਗੰਦਗੀ ਆ। ਇਹ ਤੁਸੀਂ ਇਹ ਸਮਝੋ ਵੀ ਇਹ ਜਿਹੜੀਆਂ ਕੁੜੀਆਂ ਇਸ ਲਾਈਨ ਤੇ ਤੁਰੀਆਂ ਹੋਈਆਂ ਨਾ, ਉਹ ਕੱਲੀਆਂ ਆਪਣਾ ਆਪ ਨਹੀਂ ਖਰਾਬ ਕਰਦੀਆਂ ਜਾਂ ਆਪਦੇ ਪਰਿਵਾਰ ਦੀ ਬੇਇੱਜ਼ਤੀ ਨਹੀਂ ਕਰਦੀਆਂ।
ਜੀ। ਹੂੰ
ਉਹ ਤਾਂ ਤੁਸੀਂ ਇੱਕ ਚੀਜ਼ ਦੇਖੋ ਵੀ ਜਿਹੜੀਆਂ ਹੋਰ ਕੁੜੀਆਂ ਨਾ, ਨਵੇਂ ਬੱਚੇ ਆ, ਭੋਲੇ ਭਾਲੀਆਂ ਬੱਚੀਆਂ ਨੇ, ਉਹ ਉਹਨਾਂ ਨੂੰ ਐਂ ਕਹਿੰਦੀਆਂ ਨੇ, ਹੁਣ ਤੁਸੀਂ ਇੰਟਰਵਿਊ ਸੁਣੀਆਂ ਹੋਣੀਆਂ ਇਹਨਾਂ ਦੀਆਂ, ਅਸੀਂ ਤਾਂ ਜੀ ਗਰੀਬੀ 'ਚੋਂ ਉੱਠੀਆਂ ਨੇ, ਅਸੀਂ ਤਾਂ ਜੀ ਜਦੋਂ ਗਰੀਬੀ 'ਚ ਸੀਗੀਆਂ ਸਾਡਾ ਕੰਮ ਚੱਲਦਾ ਨਹੀਂ ਸੀਗਾ, ਸਾਡੇ ਰੋਟੀ ਨਹੀਂ ਸੀ ਹੈਗੀ ਘਰੇ ਪੱਕਦੀ।
ਹੂੰ ਜੀ। ਹੂੰ
ਇਹਦਾ ਮਤਲਬ ਕੀ ਹੋਇਆ ਵੀ ਹੁਣ ਸਾਡੇ ਕੋਲ ਗੱਡੀਆਂ ਆ ਗਈਆਂ, ਮਹਿੰਗੇ ਫੋਨ ਆ ਗਏ ਆ।
ਹੂੰ ਹੂੰ
ਇੱਕ ਤਰੀਕੇ ਦੇ ਨਾਲ ਅੱਖਾਂ ਚੁੰਧਿਆਉਂਦੀਆਂ ਨੇ ਉਹ।
ਜੀ।
ਜਿਹੜੀ ਉਹ ਜਵਾਨੀ ਆ, ਜਿਹੜੀ ਨਵੀਂ ਪੀੜ੍ਹੀ ਆ, ਜਿਹੜੀ ਕੱਚੇ ਦੁੱਧ ਵਰਗੀ ਹੁੰਦੀ ਆ, ਕੱਚੇ ਦੁੱਧ ਵਰਗੀ ਜਵਾਨੀ ਆ ਜਿਹੜੀ 18-20 ਸਾਲ ਦੀ ਆ, ਇਹਨੂੰ ਚਾਹੇ ਤੁਸੀਂ ਜਾਗ ਲਾ ਕੇ ਮਲਾਈ ਕੱਢ ਲਓ, ਮੱਖਣੀ ਕੱਢ ਲਓ, ਦੁੱਧ ਘਿਓ ਜੋ ਮਰਜ਼ੀ ਬਣਾ ਲਓ, ਦਹੀਂ ਬਣਾ ਲਓ, ਲੱਸੀ ਬਣਾ ਲਓ, ਮੱਖਣ ਬਣਾ ਲਓ, ਉਹ ਸਾਡੇ ਤੇ ਡਿਪੈਂਡ ਕਰਦਾ ਕਿ ਉਸ ਜਵਾਨੀ ਨੂੰ ਕਿਹੜੇ ਪਾਸੇ ਤੋਰਨਾ ਹੈ।
ਹੂੰ ਬਿਲਕੁਲ। ਹੂੰ
ਦੁੱਧ ਕਾੜ ਕੇ ਉਹ ਦੁੱਧ ਕਾੜਨੀ 'ਚ ਰੱਖਣਾ, ਦੁੱਧ ਪੀਣਾ ਹੈ ਉਹ, ਜਾਂ ਉਹਨੂੰ ਅਸੀਂ ਦੇਸੀ ਘਿਓ ਬਣਾਉਣਾ, ਉਹਦੀ ਮੱਖਣੀ ਕੱਢਣੀ ਹੈ, ਦਹੀਂ ਬਣਾਉਣਾ, ਸਾਡੇ ਤੇ ਡਿਪੈਂਡ ਕਰਦਾ ਉਸ ਜਵਾਨੀ ਨੂੰ।
ਹੂੰ ਹੂੰ
ਤੇ ਇਹ ਕੀ ਕਹਿੰਦੇ ਨੇ, ਜਿੰਨੇ ਤੁਸੀਂ ਆਹ ਦੇਖੋ ਜਿੰਨੇ ਗੰਦ ਪਾਉਣ ਵਾਲੇ ਨੇ, ਹੁਣ ਉਹਨਾਂ ਦੀਆਂ ਧੜਾ ਧੜ ਇੰਟਰਵਿਊ ਆ ਰਹੀ ਨਾ, ਅਸੀਂ ਤਾਂ ਜੀ ਗਰੀਬ ਹਾਂ ਅਸੀਂ।
ਜੀ।
ਯਾਰ ਗਰੀਬੀ ਨੂੰ ਤੁਸੀਂ ਮਜਬੂਰੀ ਬਣਾ ਲਿਆ, ਗਰੀਬੀ ਨੂੰ ਚੁਣੌਤੀ ਕਿਉਂ ਨਹੀਂ ਬਣਾਉਂਦੇ?
ਬਹੁਤ ਸਾਰੀਆਂ ਐਸੀਆਂ ਧੀਆਂ ਜਿਨ੍ਹਾਂ ਦੀਆਂ ਮਿਸਾਲਾਂ, ਕਲਪਨਾ ਚਾਵਲਾ ਦੀ ਮਿਸਾਲ ਆ ਯਾਰ, ਉਹਦਾ ਬਾਪੂ ਦੁਕਾਨਦਾਰ ਸੀ ਇੱਕ ਛੋਟਾ ਜਿਹਾ, ਤੇ ਉਹ ਕੁੜੀ ਪੜ੍ਹਦੀ ਗਈ, ਉਹਨੂੰ ਸਕਾਲਰਸ਼ਿਪ ਮਿਲਦੀ ਗਈ, ਪੜ੍ਹਦੀ ਗਈ, ਪੜ੍ਹਦੀ ਗਈ, ਤੇ ਦੇਖੋ ਦੁਨੀਆ 'ਚ ਉਹਦਾ ਅੱਜ ਨਾਮ ਆ, ਸਦਾ ਰਹੂਗਾ ਨਾਮ ਉਹਦਾ।
ਪਰ Brar ਸਾਹਿਬ, ਇੱਕ ਹੋਰ ਸਵਾਲ ਹੈ ਔਰ ਲੋਕਾਂ ਦੇ ਜ਼ਿਹਨ ਦੇ ਵਿੱਚ ਵੀ ਸਵਾਲ ਹੈ ਔਰ ਜਿਹੜੇ ਪੰਜਾਬ ਨੂੰ ਲੈ ਕੇ ਚਿੰਤਤ ਲੋਕ ਹੈ ਉਹ ਵੀ ਗੱਲ ਕਰਦੇ ਆ ਕਿ ਇਹਨਾਂ ਇਦਾਂ ਦੀਆਂ ਘਟਨਾਵਾਂ ਦੇ ਨਾਲ ਨਿਹੰਗ ਸਿੰਘਾਂ ਦਾ ਜਿਹੜਾ ਅਕਸ ਆ ਉਹ ਖਰਾਬ ਨਹੀਂ ਹੁੰਦਾ? ਕਥਿਤ ਜਿਹੜੇ ਨਿਹੰਗ ਸਿੰਘ ਆ ਗੁਰੂ ਦੇ ਬਾਣੇ ਦੇ ਵਿੱਚ ਕੁਛ ਲੋਕ ਕਹਿ ਰਹੇ ਆ, ਪਰ ਕੰਮ ਉਹ ਗਲਤ ਕਰ ਰਹੇ ਆ।
ਦੇਖੋ ਫਿਰ ਹੁਣ ਤੁਸੀਂ ਜੇ ਇਹ ਗੱਲ ਤੋਰ ਲਈ ਆ, ਹੁਣ ਫਿਰ ਤਾਂ ਇਹੀ ਵੀ ਕਹਿਣਗੇ ਲੋਕ ਵੀ ਇੰਦਰਾ ਗਾਂਧੀ ਦੇ ਕਤਲ ਨੂੰ ਵੀ ਕਹਿਣਗੇ ਜੀ ਗਲਤ ਕੀਤਾ। ਫਿਰ ਤਾਂ ਇਹ ਵੀ ਕਹਿਣਗੇ ਜੀ ਰਾਮ ਜੀ ਦਾ ਭਰਾ ਸੀ ਲక్ష్ਮਣ ਜੀ, ਲక్ష్ਮਣ ਨੇ ਸਰੂਪਨਖਾ ਦਾ ਨੱਕ ਵੱਢਤਾ ਸੀ, ਕਿ ਤੁਸੀਂ ਉਹਨੂੰ ਵੀ ਗਲਤ ਕਹਿੰਦੇ ਹੋ? ਫਿਰ ਜੇ ਤੁਸੀਂ ਉਹਨੂੰ ਗਲਤ ਕਹਿਣ ਦਾ ਜਿਗਰਾ ਰੱਖਦੇ ਹੋ ਤਾਂ ਫਿਰ ਹਰੇਕ ਗੱਲ ਨੂੰ ਗਲਤ ਕਹੋ। ਇਹ ਚੀਜ਼ਾਂ ਇਹ ਇੱਕ ਮਨੋਵਿਗਿਆਨਿਕ ਤੌਰ ਤੇ ਤੁਹਾਡੇ ਦਿਮਾਗ ਨੂੰ ਹੋਰ ਪਾਸੇ ਲਾਉਣ ਵਾਸਤੇ ਖੇਡਾਂ ਖੇਡੀਆਂ ਜਾਂਦੀਆਂ ਨੇ। ਤੁਸੀਂ ਸਮਝੋ ਹੁਣ ਕਿੰਨੇ ਮੁੱਦੇ ਨੇ ਪੰਜਾਬ ਦੇ, ਕੋਈ ਉਹਨਾਂ ਮੁੱਦਿਆਂ ਦੀ ਗੱਲ ਕਰਦਾ? ਨਵਾਂ ਮੁੱਦਾ ਖੜਾ ਕਰਕੇ ਦੂਜਿਆਂ ਨੂੰ ਰੋਲ ਦਿੱਤਾ ਜਾਂਦਾ ਹੈ। ਇਹ ਸਰਕਾਰ, ਇਹ ਜੀਓ ਪੋਲਿਟਿਕਸ ਦਾ ਹਿੱਸਾ ਹੈ ਇੱਕ ਚੀਜ਼ ਕਿ ਆਹ ਗੱਲ ਹੋ ਗਈ ਆ ਹੁਣ ਅੱਜ, ਇਹ ਤੋਂ ਧਿਆਨ ਭਟਕਾਉਣ ਲਈ ਨਵੀਂ ਗੱਲ ਸ਼ੁਰੂ ਕਰ ਲਓ। ਲੋਕ ਚੱਕ ਕੇ ਉਧਰ ਨੂੰ ਤੁਰ ਪੈਂਦੇ ਯਾਰ। ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਤੁਸੀਂ ਇਹਨਾਂ ਕੁੜੀਆਂ ਨੂੰ ਪੁੱਛਦਾ ਮੈਂ, ਬਾਹਰ ਬੈਠੀਆਂ ਕੁੜੀਆਂ ਯਾਰ, ਉਹ ਗੰਦ ਪਾ ਰਹੀਆਂ ਜਿਹੜੀਆਂ ਬਾਹਰਲੇ ਮੁਲਕ 'ਚ ਬੈਠੀਆਂ, ਜਿਹੜੀਆਂ ਭੋਲੀਆਂ ਭਾਲੀਆਂ ਧੀਆਂ ਨੂੰ ਯਾਰ ਵਰਗਲਾ ਰਹੀਆਂ, ਇਸ ਪਾਸੇ ਨੂੰ ਧੱਕ ਰਹੀਆਂ ਨੇ ਕਿ ਸਾਡਾ ਦੇਖੋ ਸਾਡੀ ਲਾਈਫ ਲਗਜ਼ਰੀ ਹੋ ਗਈ ਆ। ਗੰਦ ਪਾਉਣ ਇਹ ਇੱਕ ਚੀਜ਼ ਆ ਜਿਹੜੀ ਮੁੜਨੀ ਨਹੀਂ ਵਾਪਸ, ਉਹ ਇੱਜ਼ਤ ਆ, ਇਹਨੂੰ ਦਾਅ ਤੇ ਨਾ ਲਾਓ।
ਬਿਲਕੁਲ।
ਪੈਸਿਆਂ ਨਾਲ ਹੋਰ ਸਾਰਾ ਕੁਝ ਖਰੀਦਿਆ ਜਾਊਗਾ, ਉਹ ਇੱਜ਼ਤ ਇੱਕ ਵਾਰ ਗਈ ਵਾਪਸ ਨਹੀਂ ਆਉਣੀ। ਪੈਸੇ ਕਮਾਉਣ ਦੇ 100 ਢੰਗ ਨੇ, 1000 ਢੰਗ ਨੇ, ਪੈਸਾ ਕਮਾਉਣਾ ਕੋਈ ਔਖਾ ਨਹੀਂ ਅੱਜ ਦੇ ਸਮੇਂ 'ਚ। ਮਿਹਨਤ ਕਰੋ, ਇੱਕ ਰਾਹ ਹੈ ਮਿਹਨਤ ਵਾਲਾ, ਤੁਹਾਨੂੰ ਸ਼ੁਰੂ ਦੇ ਵਿੱਚ ਜ਼ਰੂਰ ਔਖਾ ਲੱਗੂਗਾ, ਪਰ ਮਿਹਨਤ ਕਰਕੇ ਜੋ ਆਨੰਦ ਤੇ ਸਕੂਨ ਆਉਂਦਾ ਹੈ ਨਾ, ਤੁਸੀਂ ਜਦੋਂ ਘਰੇ ਆ ਕੇ ਪੈਂਦੇ ਹੋ ਨਾ ਆਪਦੇ ਬਿਸਤਰੇ ਤੇ ਮੰਜੇ ਤੇ, ਤੇ ਤੁਹਾਨੂੰ ਪੈਣ ਸਾਰ ਨੀਂਦ ਆ ਜਾਂਦੀ ਆ ਜੇ ਤੁਸੀਂ ਮਿਹਨਤ ਕਰਦੇ ਹੋ, ਉਹਦੇ 'ਚ ਸਕੂਨ ਆ। ਜੇ ਠੱਗੀਆਂ ਮਾਰਦੇ ਹੋ, ਲੁੱਟਦੇ ਹੋ, ਜਿਸਮ ਵੇਚਦੇ ਹੋ, ਜਿਸਮ ਦਿਖਾਉਂਦੇ ਹੋ, ਨੁਮਾਇਸ਼ ਕਰਦੇ ਹੋ, ਇੱਜ਼ਤ ਵੇਚਦੇ ਹੋ, ਨਿਲਾਮ ਕਰਦੇ ਹੋ ਆਪਦੀ ਇੱਜ਼ਤ, ਤੁਸੀਂ ਕਦੇ ਜ਼ਿੰਦਗੀ ਭਰ ਚੈਨ ਨਾਲ ਨਹੀਂ ਸੌ ਸਕਦੇ। ਤੁਸੀਂ ਇਹਨਾਂ ਕੁੜੀਆਂ ਨੂੰ ਪੁੱਛੋ ਜਿਹੜੀਆਂ ਇਹ ਕੰਮ ਕਰਦੀਆਂ ਨੇ, ਉਹਨਾਂ ਨੂੰ ਸਵਾਲ ਪੁੱਛੋ। ਆ ਜਿਹੜੇ ਬਾਬੇ ਦਾ ਤੁਸੀਂ ਨਾਂ ਲਿਆ ਸੀ ਇੱਕ ਦਾ, ਲੰਡਰ ਜੇ ਦਾ, ਉਹਨੂੰ ਪੁੱਛੋ ਕਿ ਇਹਨਾਂ ਨੂੰ ਪੁੱਛਣ ਵੀ ਇਹਨਾਂ ਦੀਆਂ ਦਾਦੀਆਂ ਨਾਨੀਆਂ ਇਹੀ ਕੰਮ ਕਰਦੀਆਂ ਸੀ, ਉਹ ਰੋਟੀ ਨਹੀਂ ਸੀ ਖਾਂਦੀਆਂ, ਉਹ ਸਮਾਜ ਦੇ ਵਿੱਚ ਵਿਚਰਦੀਆਂ ਨਹੀਂ ਸੀ, ਉਹਨਾਂ ਕੋਲੇ ਮੋਬਾਈਲ ਹੈ ਨਹੀਂ ਸੀ, ਉਹਨਾਂ ਕੋਲੇ ਮੋਬਾਈਲ ਹੈ ਨਹੀਂ ਸੀ, ਤੇ ਉਹ ਇਹਦਾ ਮਤਲਬ ਉਹ ਕੀ ਕਰਦੀਆਂ ਸੀ? ਤੁਹਾਡੀਆਂ ਮਾਵਾਂ ਕਿਵੇਂ ਪਲੀਆਂ ਨੇ? ਇਹ ਕਿਹੜਾ ਤਰੀਕਾ ਹੋਇਆ ਸਮਾਜ ਦੇ ਵਿੱਚ ਅੱਗੇ ਵਧਣ ਦਾ, ਲਗਜ਼ਰੀ ਲਾਈਫ ਜਿਉਣ ਦਾ? ਇਸ ਜ਼ਿੰਦਗੀ ਦੇ ਵਿੱਚ ਤੁਸੀਂ ਪਾਪ ਕਰ ਰਹੇ ਹੋ ਤੁਸੀਂ ਜਿਸਮ ਦਿਖਾ ਕੇ ਨੁਮਾਇਸ਼ ਕਰਕੇ ਪਾਪ ਕਰ ਰਹੇ ਹੋ ਤੇ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਇੱਧਰ ਧੱਕ ਰਹੇ ਹੋ ਯਾਰ, ਕਿੱਡਾ ਵੱਡਾ ਪਾਪ ਕਰ ਰਹੇ ਹੋ ਕੁੜੀਆਂ।
ਜੀ। ਇੱਕ ਸਿਨੈਰੀਓ ਬਣਿਆ ਹੋਇਆ ਹੈ।
ਬਿਲਕੁਲ ਜੀ, ਇਹ ਤਾਂ ਦਿਖਾ, ਤੁਸੀਂ ਆਪ ਹੀ ਸੋਚੋ ਨਾ, ਜਦੋਂ ਤੁਸੀਂ ਇਹ ਕਹਿੰਦੇ ਹੋ ਜੀ ਮੈਂ ਤਾਂ ਗਰੀਬ ਸੀ, ਮੈਂ ਮੰਨ ਲਓ ਤੁਸੀਂ ਆਪਣੀ ਗੱਲ ਕਰਦੇ ਹੋ, ਤੁਸੀਂ ਕਹੋ ਜੀ ਮੈਂ ਤਾਂ ਗਰੀਬ ਸੀ ਬਹੁਤ, ਪਰਿਵਾਰ ਦੇ ਵਿੱਚ ਸਾਡੇ ਤਾਂ ਰੋਟੀ ਵੀ ਨਹੀਂ ਸੀ ਪੱਕਦੀ, ਜਦੋਂ ਦਾ ਮੈਂ ਆਹ ਨਸ਼ਾ ਵੇਚਣ ਲੱਗਿਆ, ਆਹ ਮੇਰੇ ਕੋਲ ਵੱਡੀ ਗੱਡੀ ਵੀ ਆ।
ਪਰ ਅਸੀਂ ਤਾਂ ਇਸ ਕਿੱਤੇ ਵੱਲ ਕਦੇ ਵੀ ਨਹੀਂ ਆਵਾਂਗੇ।
ਮੈਂ ਤੁਹਾਨੂੰ ਦੱਸਦਾ ਨਾ, ਉਦਾਹਰਨ ਦਿੰਦੇ ਆਪਾਂ। ਤੁਸੀਂ ਨਹੀਂ ਆਉਣਾ, ਤੁਸੀਂ ਬਹੁਤ ਚੰਗੇ ਹੋ, ਸਮਾਜ ਦੀ ਗੱਲ ਕਰਦੇ ਹੋ, ਲੋਕਾਂ ਦੱਬੇ ਕੁਚਲੇ ਲੋਕਾਂ ਦੀ ਬਾਤ ਪਾਉਂਦੇ ਹੋ। ਇੱਕ ਐਗਜ਼ਾਮਪਲ ਤੁਹਾਨੂੰ ਮੈਂ ਵੈਸੇ ਦੇ ਰਿਹਾ, ਉਦਾਹਰਨ ਹੈ ਕਿ ਤੁਸੀਂ ਅੱਜ ਇਹ ਕਹਿਣ ਲੱਗ ਜਾਓ, ਆਹ ਜਿਹੜੀ ਮੇਰੇ ਕੋਲ ਗੱਡੀ ਖੜੀ ਹੈ ਨਾ ਸਕੋਰਪੀਓ ਨਵੀਂ, ਇਹ ਮੇਰੇ ਕੋਲ ਤਾਂ ਸਾਈਕਲ ਵੀ ਨਹੀਂ ਹੁੰਦਾ ਸੀ, ਇਹ ਮੈਂ ਤਾਂ ਲਈ ਹੈ, ਮੈਂ ਡੋਡੇ ਫੀਮ ਵੇਚੀ ਹੈ, ਮੈਂ ਚਿੱਟਾ ਵੇਚਿਆ, ਨਸ਼ਾ ਵੇਚਿਆ।
ਜੀ। ਹੂੰ ਜੀ।
ਜਦੋਂ ਤੁਸੀਂ ਇਹ ਗੱਲ 20-20 ਸਾਲ ਦੇ, 18-18 ਸਾਲ ਦੇ ਬੱਚਿਆਂ ਨੂੰ ਕਹੋਗੇ ਤੇ ਤੁਸੀਂ ਫਿਰ ਕੀ ਸੋਚਦੇ ਹੋ, ਉਹ ਨਹੀਂ ਕਰਨਗੇ ਕੰਮ, ਉਹ ਨਹੀਂ ਤੁਰਨਗੇ ਇਸ ਰਸਤੇ ਨੂੰ?
ਹੂੰ ਹੂੰ
ਯਾਰ ਜੇ ਸਿਮਰਜੀਤ ਸਿੰਘ ਲਗਜ਼ਰੀ ਲਾਈਫ ਜਿਉ ਰਿਹਾ, ਨਸ਼ਾ ਵੇਚਦਾ, ਤਾਂ ਸੈਟਿੰਗ ਕਰਕੇ ਵੇਚੀ ਜਾਂਦਾ, ਅਸੀਂ ਵੇਚ ਲੈਂਦੇ। ਤਾਂ ਫਿਰ ਇਹ ਇੱਕ ਸਮਾਜ ਨੂੰ ਜਿਹੜੇ ਉਸ ਰਸਤੇ ਤੇ ਤੋਰ ਰਹੇ ਲੋਕ ਨੇ, ਰੋਕਣਾ ਉਹਨਾਂ ਨੂੰ, ਜ਼ਿੰਮੇਵਾਰੀ ਸਾਡੀ ਉਹਨਾਂ ਨੂੰ ਡੱਕਣ ਦੀ ਬਣਦੀ ਹੈ ਨਾ, ਜਿਹੜੇ ਗਲਤ ਰਾਹ ਬਣਾਈ ਬੈਠੇ ਨੇ, ਆਪ ਅਖਤਿਆਰ ਕਰਿਆ ਹੋਇਆ, ਤੇ ਬਾਕੀ ਪੰਜਾਬ ਦੀ ਜਵਾਨੀ ਨੂੰ ਉੱਧਰ ਨੂੰ ਤੁਰਨ ਲਈ ਜ਼ੋਰ ਪਾ ਰਹੇ ਨੇ, ਪ੍ਰੈਸ਼ਰਾਈਜ਼ ਕਰ ਰਹੇ ਨੇ, ਮੈਂਟਲੀ ਹਰਾਸ ਕਰ ਰਹੇ ਨੇ ਵੀ ਐਂ ਨੂੰ ਤੁਰ ਪੋ, ਚੰਗੇ ਰਹੋਗੇ ਕਮਾਈ।
ਜੀ। ਹੂੰ ਹੂੰ ਪਰ Brar ਸਾਹਿਬ, ਸਵਾਲ ਇਹ ਵੀ ਵੱਡੇ ਤੇ ਗਹਿਰੇ ਆ ਕਿ ਇਸ ਤਰ੍ਹਾਂ ਕੰਮ ਕਰਨ ਦੇ ਨਾਲ, ਜਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਮ ਕੀਤਾ, ਹਾਲਾਂਕਿ ਉਹਨਾਂ ਨਾਂ ਉਹਨਾਂ ਦੇ ਇਸ ਕਤਲ ਦੇ ਵਿੱਚ ਆ ਰਿਹਾ, ਦੋ ਬੰਦੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੀ ਫੜੇ ਗਏ ਆ, ਕਿ ਇਸ ਤਰੀਕੇ ਦੇ ਨਾਲ ਲੱਚਰਤਾ ਜਿਹੜੀ ਹੈਗੀ ਆ ਉਹ ਖਤਮ ਕੀਤੀ ਜਾ ਸਕਦੀ ਹੈ? ਕੁਝ ਲੋਕ ਕਹਿ ਰਹੇ ਕਿ ਇਸ ਤਰੀਕੇ ਦੇ ਨਾਲ ਤਾਂ ਇੱਕ ਦਬਾਅ ਬਣ ਰਿਹਾ ਲੋਕਾਂ ਦੇ ਵਿੱਚ, ਡਰ ਦਾ ਮਾਹੌਲ ਬਣ ਰਿਹਾ।
ਤੁਸੀਂ ਉਸ ਦਿਨ ਦੇ ਵੀਡੀਓ ਨਹੀਂ ਦੇਖੇ ਲੋਕਾਂ ਦੇ ਕਿੰਨੇ ਆ ਗਏ ਮਾਫੀਆਂ ਵਾਲੇ? ਫਿਰ ਹਰੇਕ ਬੰਦੇ ਨੇ ਮਾਫੀ ਮੰਗੀ ਨਹੀਂ ਫਿਰ?
ਹੂੰ ਹੂੰ ਨਹੀਂ, ਇਹ ਪੱਕੇ ਤੌਰ ਤੇ ਹੱਲ ਹੋ ਸਕਦਾ ਜਾਂ ਡਰ ਮੰਨਿਆ ਜਾਂਦਾ?
ਫਿਰ ਮਤਲਬ ਇਹਦਾ ਕੀ ਮਤਲਬ? ਨਹੀਂ, ਇਹਦਾ ਮਤਲਬ ਕੀ ਕੱਢ ਗਏ ਵੀ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਇਹ ਸਹੀ ਕਹਾਵਤ ਆ।
ਹੂੰ ਹੂੰ
ਮਤਲਬ ਜਿਹੜੇ ਗੱਲਾਂ ਦੇ ਉਹ ਹਿੰਦੀ ਦੀ ਕਹਾਵਤ ਆ ਵੀ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਮਤਲਬ ਇਹਦਾ ਮਤਲਬ ਇਹ ਸਾਬਤ ਕਰਤਾ ਇਹਨਾਂ ਸਾਰਿਆਂ ਨੇ ਗਲਤੀਆਂ ਮੰਨ ਮੰਨ ਕੇ ਵੀ ਅਸੀਂ ਨਹੀਂ ਕਰਦੇ।
ਹੂੰ ਜੀ।
ਹੁਣ ਤੁਹਾਨੂੰ ਕਿਉਂ ਪਤਾ ਲੱਗਣ ਲੱਗ ਗਿਆ ਵੀ ਅਸੀਂ ਗਲਤ ਕਰ ਰਹੇ ਹਾਂ? ਤੁਹਾਨੂੰ ਪਹਿਲਾਂ ਕਿਉਂ ਨਹੀਂ ਲੱਗਿਆ?
ਹੂੰ
ਕਿਉਂਕਿ ਪਹਿਲਾਂ ਪੈਸੇ ਬਣ ਰਹੇ ਸੀ, ਕਿਸੇ ਨੂੰ ਇਹ ਮਹਿਸੂਸ ਹੀ ਨਹੀਂ ਹੋਈ ਗੱਲ ਕਿ ਅਸੀਂ ਗਲਤ ਕਰ ਰਹੇ ਹਾਂ।
ਹੂੰ
ਉਹ ਦੱਬੀ ਤੁਰੇ ਆਉਂਦੇ ਸੀ ਕੰਮ, ਗਾਲਾਂ ਕੱਢੀ ਜਾਂਦੇ ਆ, ਮਾੜਾ ਬੋਲੀ ਜਾਂਦੇ ਆ, ਐਸੀ ਭਾਸ਼ਾ ਬੋਲੀ ਜਾਂਦੇ ਜਿਹੜੀ ਦੇਖ ਨਹੀਂ ਸਕਦੇ।
ਹੂੰ ਹੂੰ
ਹਾਂ, ਇੱਕ ਗੱਲ ਮੈਂ ਅੰਮ੍ਰਿਤਪਾਲ ਦੀ ਸੁਣ ਰਿਹਾ ਸੀ, ਉਹਨੇ ਬੜੀ ਵਧੀਆ ਗੱਲ ਲੱਗੀ ਮੈਨੂੰ। ਉਹ ਕਹਿੰਦਾ ਯਾਰ ਅੱਜ ਕੱਲ੍ਹ ਛੁੱਟੀਆਂ ਹੋਈਆਂ ਹੋਈਆਂ ਬੱਚਿਆਂ ਨੂੰ, ਸਾਰਾ ਹੋਮਵਰਕ ਬੱਚਿਆਂ ਦਾ ਉਹਦੇ ਤੇ ਆ, ਫੋਨ ਤੇ ਆ, ਆਨਲਾਈਨ ਬੱਚੇ ਪੜ੍ਹਾਈਆਂ ਕਰਦੇ ਨੇ, ਤੇ ਅੱਜ ਕੱਲ੍ਹ ਫੋਨ ਮਾਪੇ ਦੇ ਕੇ ਪਰਾਂ ਹੋ ਜਾਂਦੇ ਨੇ।
ਜੀ। ਹੂੰ
ਹੁਣ ਕੀ ਕਰਨਗੇ ਮਾਪੇ? ਹੁਣ ਮਾਪੇ ਸਿਰਹਾਣੇ ਬੈਠੇ ਰਹਿਣਗੇ ਸਾਰਾ ਦਿਨ ਆਪਦੇ ਕੰਮ ਛੱਡ ਕੇ ਕਿ ਸਾਡਾ ਬੱਚਾ ਦੇਖ ਕੀ ਰਿਹਾ ਹੈ, ਸਾਡਾ ਬੱਚਾ ਪੜ੍ਹ ਕੀ ਰਿਹਾ ਹੈ।
ਹੂੰ ਜੀ।
ਤਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਡਰ ਦੇ ਨਾਲ ਲਗਾਮ ਤਾਂ ਲੱਗੀ ਆ ਨਾ, ਚਾਹੇ ਸਦੀਵੀ ਨਹੀਂ, ਕੁਝ ਸਮੇਂ ਲਈ ਠੱਲ ਤਾਂ ਪਈ ਆ।
ਹੂੰ ਹੂੰ
ਸਰਕਾਰ ਕਿਉਂ ਨਹੀਂ ਸਬਕ ਲੈਂਦੀ ਇਸ ਚੀਜ਼ ਤੋਂ?
ਹੂੰ
ਸਰਕਾਰ ਕਿਉਂ ਨਹੀਂ ਇਸ ਚੀਜ਼ ਤੇ ਐਕਸ਼ਨ ਲੈਂਦੀ?
ਹੂੰ
ਸਰਕਾਰ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਤਾਂ ਮਿੰਟ ਲਾਉਂਦੀ ਆ। ਮੀਡੀਆ ਇਸ ਗੱਲ ਦਾ ਸਵਾਲ ਕਿਉਂ ਨਹੀਂ ਚੱਕਦਾ ਕਿ ਯਾਰ ਜਿਹੜੇ ਗਲਤ ਕੰਮ ਕਰ ਰਹੇ ਉਹਨਾਂ ਨੂੰ ਬੰਦ ਕੀਤਾ ਜਾਵੇ, ਬੈਨ ਕੀਤਾ ਜਾਵੇ, ਪਰਮਾਨੈਂਟ ਬੈਨ ਕੀਤਾ ਜਾਵੇ।
ਹੂੰ
ਜਿੱਥੇ ਵੀਡੀਓ ਪਾਉਣ ਉਹੀ ਅਕਾਊਂਟ ਬੰਦ ਕਰ ਦੇਣ ਉਹਦਾ, ਜਿੱਥੇ ਗਲਤ ਵੀਡੀਓ ਪਵੇ ਉਹੀ ਅਕਾਊਂਟ ਬੰਦ ਕਰ ਦੇਣ।
ਹੂੰ
ਕਿੰਨੇ ਕੁ ਅਕਾਊਂਟ ਬਣਾਉਣਗੇ? ਬੰਦ ਕਰਨਾ ਕੋਈ ਔਖਾ ਨਹੀਂ, ਨਸ਼ਾ ਬੰਦ ਕਰਨਾ ਵੀ ਕੋਈ ਔਖਾ ਨਹੀਂ।
ਹੂੰ ਜੀ।
ਇਰਾਦਾ ਦ੍ਰਿੜਤਾ ਹੋਣੀ ਚਾਹੀਦੀ ਹੈ ਕਿ ਮੈਂ ਆਹ ਕੰਮ ਕਰਨਾ ਹੈ।
ਹੂੰ
ਮੈਂ ਜਿਵੇਂ ਦੱਸਿਆ ਨਾ ਗੱਲ, ਆ ਭਾਰਤੀ ਟੀਮ ਦੀ ਕਪਤਾਨ ਰਹੀ ਹੈ ਕੁੜੀ ਹਰਿਆਣੇ ਦੀ, ਤੇ ਕਿੰਨੀ ਮਿਹਨਤ ਕਰੀ, ਉਹ 10 ਸਾਲ ਦੀ ਉਮਰ ਦੇ ਵਿੱਚ ਡੰਡੇ ਨਾਲ ਹਾਕੀ ਖੇਡਦੀ ਸੀ।
ਹੂੰ ਬਿਲਕੁਲ।
ਉਹਨੇ ਮਿਹਨਤ ਵਾਲਾ ਰਸਤਾ ਚੁਣਿਆ, ਇੰਡੀਆ ਦੀ ਕਪਤਾਨ ਬਣ ਗਈ ਉਹ ਹਾਕੀ ਟੀਮ ਦੀ।
ਹੂੰ
ਤੇ ਇਹ ਇੱਕ ਸਾਡੇ ਵਾਸਤੇ ਮਿਸਾਲ ਨਹੀਂ?
ਸਾਨੂੰ ਇਹ ਚੀਜ਼ ਨੂੰ ਕਿਉਂ ਨਹੀਂ ਪ੍ਰਮੋਟ ਕਰਦਾ ਮੀਡੀਆ? ਨਹੀਂ ਕਰਨਾ। ਇਸ ਭਾਈ ਜਸਵੰਤ ਸਿੰਘ ਖਾਲੜਾ ਦਾ ਕਤਲ ਕੀਤਾ ਨਾ, ਉਹ ਕਿਹੜਾ ਸੁਰਿੰਦਰਪਾਲ ਇੰਸਪੈਕਟਰ ਹੁੰਦਾ ਸੀ, ਉਹ ਸ਼ਰੇਆਮ ਰਾਤ ਨੂੰ ਬਾਹਰ ਨਿਕਲ ਕੇ ਖਾਣ ਪੀਣ ਆਉਂਦਾ ਹੈ ਜੇਲ੍ਹ ਚੋਂ।
ਜੀ।
ਕਿੱਥੇ ਹੈ ਕਾਨੂੰਨ?
ਹੂੰ
ਕੌਣ ਉਹਦੀ ਇਸ ਗੱਲ ਦੀ ਪੁਸ਼ਤ ਪਨਾਹੀ ਕੌਣ ਕਰਦਾ? ਕੌਣ ਕੱਢਦਾ ਬਾਹਰ ਉਹਨੂੰ, ਇਹੋ ਜਿਹੇ ਬੰਦਿਆਂ ਨੂੰ?
ਹੂੰ
ਪੁਲਿਸ ਦੇ ਕੈਤ ਦੰਦ ਲਾਉਂਦੇ ਫਿਰਦੇ ਆ। ਕਿੱਥੇ ਆ ਕਾਨੂੰਨ ਜਿਨ੍ਹਾਂ ਨੇ ਲੱਖਾਂ ਮੁੰਡੇ ਮਰਵਾਏ? ਕਿੱਥੇ ਕਾਨੂੰਨ? 25,000 ਲਾਸ਼ਾਂ ਦਾ ਵਾਰਸ ਭਾਈ ਜਸਵੰਤ ਸਿੰਘ ਖਾਲੜਾ ਕੋਹ ਕੋਹ ਕੇ ਮਾਰਤਾ।
ਜੀ। ਹੂੰ
ਕਿੱਥੇ ਆ ਕਾਨੂੰਨ?
ਹੂੰ
1997 ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਕਿ ਆਪਾਂ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਦੇਵਾਂਗੇ।
ਹੂੰ ਹੂੰ
ਸਜ਼ਾ ਨਹੀਂ ਦਿੱਤੀ, ਉਹਨਾਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਨੂੰ ਡੀਜੀਪੀ ਲਾਇਆ ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਸੀ।
ਜੀ।
ਕਿੱਥੇ ਸੀ ਕਾਨੂੰਨ ਹੁਣ?
ਪਰ ਇਹ ਤਾਂ ਪਹਿਲਾਂ ਤੋਂ ਹੋਇਆ, ਤਤਕਾਲੀਨ ਸਰਕਾਰਾਂ ਦੇ ਦੌਰਾਨ ਹੋਇਆ, ਚਾਹੇ ਕਾਂਗਰਸ ਪਾਰਟੀ ਦੀ ਗੱਲ ਹੋਵੇ, ਅਕਾਲੀ ਦਲ ਦੀ ਗੱਲ ਹੋਵੇ, ਪਰ ਲਾਸ਼ਾਂ ਤੇ ਸਿਆਸਤ ਹੋਈ ਆ, ਕਾਨੂੰਨ ਦੀ ਗੱਲ ਤੁਸੀਂ ਕਰ ਰਹੇ।
ਕਿਸੇ ਵੱਲ ਹੋਇਆ, ਗੱਲ ਕਾਨੂੰਨ ਦੀ ਆ। ਮੈਂ ਤਾਂ ਉਹੀ ਕਹਿ ਰਿਹਾ ਨਾ ਵੀ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ, ਜਿਹੜੇ ਕਹਿੰਦੇ ਸੀ ਅਸੀਂ ਸਿੱਖਾਂ ਦੇ ਆਗੂ ਆ, ਵੀ ਆਹ ਭਾਜਪਾ ਵਾਲੇ ਆ, ਕਾਂਗਰਸ ਵਾਲੇ ਆ, ਝਾੜੂ ਵਾਲੇ ਤਾਂ ਬੇਗਾਨੇ ਨੇ, ਇਹ ਤਾਂ ਦੋਸ਼ੀ ਨੇ, ਅਸੀਂ ਸਿੱਖਾਂ ਦੇ ਆਗੂ ਆ, ਤੇ ਉਹਨਾਂ ਵੇਲਿਆਂ ਦੇ ਵਿੱਚ ਬੰਦੀ ਸਿੰਘ ਕਿਉਂ ਨਹੀਂ ਬਾਹਰ ਆਏ?
ਹੂੰ ਹੂੰ ਜੀ। ਹੂੰ ਤੁਸੀਂ ਕਾਂਗਰਸ ਹੂੰ
ਕਿੱਥੇ ਹੈ ਕਾਨੂੰਨ? ਮੈਨੂੰ ਇੱਕ ਗੱਲ ਦੱਸੋ ਨਾ, ਬੰਦੀ ਸਿੰਘਾਂ ਦੀ ਸਜ਼ਾ ਪੂਰੀ ਹੋ ਗਈ,
ਜੀ।
ਭੁੱਲਰ ਸਾਹਿਬ ਦੀ ਸਜ਼ਾ ਪੂਰੀ ਹੋ ਗਈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ। ਉਹ ਐਸਾ ਮਾਨਸਿਕ ਤੌਰ ਤੇ ਉਹਨਾਂ ਨੂੰ ਟੌਰਚਰ ਕਰਕੇ ਤੋੜਿਆ ਹੋਇਆ, ਅੰਦਰ ਬੈਠੇ ਨੇ ਉਹ, ਉਹਨਾਂ ਦੀ ਫਾਈਲ ਤੇ ਸਾਈਨ ਨਹੀਂ ਹੋ ਰਹੇ।
ਹੂੰ ਜੀ।
ਉਹ ਕਿਸੇ ਨੂੰ ਇਹ ਨਹੀਂ, ਉਹ ਕਿਸੇ ਨੂੰ ਗਾਲ ਵੀ ਨਹੀਂ ਕੱਢ ਸਕਦੇ, ਕਿਸੇ ਨੂੰ ਦਬਕਾ ਵੀ ਨਹੀਂ ਮਾਰ ਸਕਦੇ। ਅੱਜ ਉਹਨਾਂ ਦੀ ਪੋਜੀਸ਼ਨ ਇਹ ਆ, ਤੇ ਕੀ ਖਤਰਾ ਨਹੀਂ ਬਾਹਰ ਕੱਢਿਆ ਜਾ ਰਿਹਾ?
ਹੂੰ ਹੂੰ
ਪ੍ਰਮੋਟ ਕਿਹਨੂੰ ਕੀਤਾ ਜਾ ਰਿਹਾ? ਗੰਦਗੀ ਫੈਲਾਉਣ ਵਾਲਿਆਂ ਨੂੰ।
ਜੀ।
ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ? ਉਦੋਂ ਕਾਨੂੰਨ ਕਿੱਥੇ ਆ?
ਹੂੰ
ਸਾਡੇ ਵਾਸਤੇ ਕਾਨੂੰਨ ਆ ਦੱਬੇ ਕੁਚਲੇ ਲੋਕਾਂ ਲਈ, ਉਹਨਾਂ ਵਾਸਤੇ ਕਾਨੂੰਨ ਹੈਗਾ।
ਹੂੰ
ਜਿਹੜੇ ਵੱਡੇ ਮੁਜਰਮ ਆ ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ, ਉਹ ਤਾਂ ਉਵੇਂ ਫਿਰਦੇ ਆ।
ਪਰ ਚਰਚਾ ਇਹ ਵੀ ਹਟ ਕੇ ਗੱਲ ਕਰ ਲਈ ਤਾਂ ਵਿਧਾਨ ਸਭਾ ਹਲਕਾ ਬਾਘੇ ਪੁਰਾਣੇ ਦੇ ਵਿੱਚ ਚਰਚਾ ਇਹ ਵੀ ਹੈ ਕਿ KamlajeetSinghBrar ਨੇ ਨੁੱਕੜ ਮੀਟਿੰਗਾਂ ਸ਼ੁਰੂ ਕਰਤੀਆਂ।
ਹਾਂਜੀ,
ਚੋਣ ਕਾਂਗਰਸ ਵੱਲੋਂ ਲੜੋਗੇ ਜਾਂ ਆਜ਼ਾਦ ਤੌਰ ਤੇ ਲੜੋਗੇ?
ਮੈਂ ਤਾਂ ਸਿਮਰਜੀਤ ਸਿੰਘ ਪਹਿਲੇ ਦਿਨ ਤੁਹਾਨੂੰ ਇਹ ਗੱਲ ਕਹਿਤੀ ਸੀ, ਜਦੋਂ ਤੁਸੀਂ ਵੀ ਆਏ ਸੀ, ਹੋਰ ਵੀ ਸਾਥੀ ਆਏ ਸੀ, ਕਿ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ।
ਜੀ। ਹੂੰ ਹੂੰ
ਚੋਣ ਲੜਨੀ ਜ਼ਰੂਰ ਆ ਤੇ ਜਿੱਤਣੀ ਵੀ ਜ਼ਰੂਰ ਆ, ਮਹਾਰਾਜ ਦੀ ਕਿਰਪਾ ਨਾਲ, ਪਾਤਸ਼ਾਹ ਦੀ ਮਿਹਨਤ ਤੇ ਲੋਕਾਂ ਦੀ ਸੰਗਤ ਦੇ ਸਾਥ ਦੇ ਨਾਲ। ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ ਵੀ ਲੜਨੀ ਆ 100% ਆ।
ਜੀ।
2005 ਤੋਂ ਮੇਰੇ ਪਿਤਾ ਜੀ 1985 ਤੋਂ ਲੱਗੇ ਹੋਏ ਇਸ ਇਲਾਕੇ 'ਚ।
ਹੂੰ
1985 ਤੋਂ ਕਿਉਂ, 1978 'ਚ ਉਹ ਯੂਥ ਕਾਂਗਰਸ ਦੇ ਪ੍ਰਧਾਨ ਬਣੇ ਸੀ, ਫਰੀਦਕੋਟ ਜ਼ਿਲ੍ਹਾ ਸੀ।
ਜੀ।
ਉਸ ਤੋਂ ਬਾਅਦ ਮੁਕਤਸਰ ਸਾਹਿਬ ਬਣ ਗਿਆ, ਇੱਕ ਮੋਗਾ ਬਣ ਗਿਆ, ਤਿੰਨ ਜ਼ਿਲ੍ਹੇ ਬਣ ਗਏ।
ਹੂੰ
ਉਸ ਜ਼ਿਲ੍ਹੇ ਦੇ ਪ੍ਰਧਾਨ ਰਹੇ ਯੂਥ ਕਾਂਗਰਸ ਦੇ। ਫਿਰ ਉਹਨਾਂ ਨੂੰ 85 1985 'ਚ ਇਲੈਕਸ਼ਨ ਲੜਿਆ। ਉਹ ਤਾਂ ਉਦੋਂ ਦੇ ਲੱਗੇ ਹੋਏ ਆ।
ਜੀ।
ਮੈਂ 2005 ਦੇ ਵਿੱਚ, ਦੋਸਤਾਂ ਨੇ ਤਾਂ ਮੇਰੇ ਪਹਿਲੇ ਸੀ, 2005 'ਚ ਜਦੋਂ ਅਸੀਂ ਦੁਬਾਰਾ ਇੱਥੋਂ ਆ ਕੇ ਚੋਣ ਲੜੀ 7 'ਚ, 5 'ਚ ਅਸੀਂ ਇੱਥੇ ਆ ਗਏ ਸੀ।
ਹੂੰ
ਆਪਾਂ 2005 ਤੋਂ ਲੱਗੇ ਹੋਏ ਆ।
ਜੀ।
2005 ਤੋਂ ਅੱਜ ਹਿਸਾਬ ਲਾ ਲਓ 20 ਸਾਲ ਹੋ ਗਏ ਮੈਨੂੰ ਇਸ ਬਾਘੇ ਪੁਰਾਣੇ ਹਲਕੇ 'ਚ।
ਜੀ।
ਤੇ ਆਪਾਂ ਮਹਾਰਾਜ ਦੀ ਕਿਰਪਾ ਨਾਲ ਫਸਲ ਬੀਜੀ ਹੋਈ ਹੈ ਸੋਹਣੀ, ਹੁਣ ਵੱਢਣ ਦਾ ਵੇਲਾ ਆ ਗਿਆ, ਪੱਕ ਗਈ ਹੈ ਫਸਲ, ਹੁਣ ਵੱਢਾਂਗੇ, ਕਿਸੇ ਨੂੰ ਵੱਟ ਤੇ ਵੀ ਨਹੀਂ ਚੜ੍ਹਨ ਦੇਵਾਂਗੇ ਆਪਾਂ ਪੂਰਾ ਭਰਪੂਰ।
ਹੂੰ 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 ਝਾੜ ਚੰਗਾ ਮਿਲਣ ਦੀ ਆਸ ਹੈ।
ਤੁਸੀਂ ਦੇਖੀ ਹੈ, ਹੁਣ ਤੁਸੀਂ ਆਪ ਹੀ ਕਹਿ ਰਹੇ ਹੋ ਮੀਟਿੰਗਾਂ ਸ਼ੁਰੂ ਕੀਤੀਆਂ, ਤੁਸੀਂ ਮੀਟਿੰਗਾਂ ਦੇਖੀਆਂ ਹੋਣਗੀਆਂ, ਮੀਟਿੰਗਾਂ ਦਾ ਇਕੱਠ ਦੇਖਿਆ ਹੋਣਾ।
ਹੂੰ ਹੂੰ ਹੂੰ
ਮੈਂ ਕਿਸੇ ਸਿਆਸੀ ਧਿਰ ਨਾਲ ਸੰਬੰਧ ਤਾਂ ਨਹੀਂ ਰੱਖਦਾ, ਮੇਰੀ ਕੋਈ ਪਾਰਟੀ ਨਹੀਂ ਅੱਜ ਦੀ ਘੜੀ, ਕੋਈ ਸਿਆਸੀ ਪਾਰਟੀ ਨਹੀਂ, ਮੇਰੀ ਪਾਰਟੀ ਤਾਂ ਗੁਰੂ ਨਾਨਕ ਪਾਤਸ਼ਾਹ ਹੈ।
ਜੀ। ਹੂੰ ਪਰ ਕੱਲ੍ਹ ਨੂੰ ਇਹ ਤਾਂ ਨਹੀਂ ਹੋਊ ਕਿ ਤੁਸੀਂ ਕਾਂਗਰਸ ਦੀ ਬੁੱਕਲ ਜਾ ਕੇ ਬਹਿ ਜਾਓਗੇ?
ਮੇਰੀ ਗੱਲ ਸੁਣੋ ਨਾ, ਮੈਂ ਮੇਰੀ ਪਾਰਟੀ ਗੁਰੂ ਨਾਨਕ ਪਾਤਸ਼ਾਹ ਅੱਜ ਦੀ ਘੜੀ, ਕਿਸੇ ਸਿਆਸੀ ਧਿਰ ਨਾਲ ਤਾਂ ਨਹੀਂ ਮੈਂ ਜੁੜਿਆ ਹੋਇਆ, ਤੇ ਫਿਰ ਵੀ ਬਿਨਾਂ ਸਿਆਸੀ ਧਿਰ ਤੋਂ ਲੋਕਾਂ ਦਾ ਇਸ ਤਰ੍ਹਾਂ ਆ ਕੇ ਪਿਆਰ ਦੇਣਾ, ਮਾਵਾਂ ਦਾ ਆ ਕੇ ਆਸ਼ੀਰਵਾਦ ਦੇਣਾ, ਉਹ ਵੀ ਇੰਨੀ ਤਪਦੀ ਗਰਮੀ ਦੇ ਵਿੱਚ, ਇਹ ਇੱਕ ਮਾਇਨੇ ਰੱਖਦੀ ਹੈ ਗੱਲ।
ਹੂੰ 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 ਜੀ ਹੂੰ
ਇਹ ਤੁਸੀਂ ਕਹਿੰਦੇ ਹੋ ਨਾ ਵੀ ਭਰਪੂਰ ਸਮਰਥਨ, ਇਹ ਸਮਰਥਨ ਲੋਕਾਂ ਦਾ ਦਰਖਤ ਬਣਨਾ, ਉਹਨੂੰ ਨਫ਼ਰਤ ਵਾਲਾ ਪਾਣੀ ਪਾਈ ਜਾਂਦੇ ਹੋ, ਪਾਈ ਜਾਂਦੇ ਹੋ, ਉਹਨੇ ਦਰਖਤ ਤੁਹਾਡੇ ਅੰਦਰ ਵੜ ਜਾਣਾ।
ਹੂੰ ਹੂੰ
ਜਦੋਂ ਦਰਖਤ ਹੀ ਨਫ਼ਰਤ ਦਾ ਵੱਡਾ ਹੋ ਗਿਆ ਅੰਦਰ, ਤੇ ਬਾਕੀ ਚੀਜ਼ਾਂ ਖਤਮ ਹੋ ਜਾਣਗੀਆਂ, ਕਿਸੇ ਦਾ ਕੁਝ ਨਹੀਂ ਜਾਂਦਾ।
ਹੂੰ ਹੂੰ
ਉਹ ਕਹਿੰਦੇ ਆ, ਗੁਰੂ ਸਾਹਿਬ ਕਹਿੰਦੇ ਆ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ।
ਹੂੰ
ਤੇ ਜਦੋਂ ਤੁਸੀਂ ਕਿਸੇ ਨੂੰ ਮਾੜਾ ਬੋਲਦੇ ਹੋ, ਫਿੱਕਾ ਬੋਲਦੇ ਹੋ, ਗਲਤ ਕਹਿੰਦੇ ਹੋ, ਤਾਂ ਤੁਹਾਡਾ ਤਨ ਤੇ ਮਨ ਝੂਠਾ ਹੋ ਜਾਂਦਾ। ਕਿਸੇ ਨੂੰ ਗਲਤ ਬੋਲਦੇ ਹੋ, ਤੁਹਾਡਾ ਸਰੀਰ, ਤੁਹਾਡਾ ਮਾਨਸਿਕ ਤੌਰ ਤੇ ਸੰਤੁਲਨ ਤੁਹਾਡਾ ਸਾਥ ਨਹੀਂ ਦਿੰਦਾ।
ਬਿਲਕੁਲ। ਹੂੰ
ਸੋ ਇਸ ਲਈ ਸਮਾਜ ਨੂੰ ਉਹ ਦਿਓ ਜੋ ਚਾਹੁੰਦੇ ਹੋ ਕਿ ਸਾਨੂੰ ਮਿਲੇ, ਜੋ ਆਪਣੇ ਬੱਚਿਆਂ ਲਈ ਚਾਹੁੰਦੇ ਹੋ, ਜੋ ਆਪਣੇ ਪਰਿਵਾਰ ਲਈ ਚਾਹੁੰਦੇ ਹੋ ਵੀ ਸਾਡੇ ਪਰਿਵਾਰ ਨੂੰ, ਸਾਡੇ ਲੋਕਾਂ ਨੂੰ, ਆਹ ਸਾਡੇ ਰਿਸ਼ਤੇਦਾਰਾਂ ਨੂੰ ਆਹ ਚੀਜ਼ ਮਿਲਣੀ ਚਾਹੀਦੀ ਹੈ।
ਜੀ ਹੂੰ
ਜੋ ਤੁਸੀਂ ਸਮਾਜ ਨੂੰ ਦਿਓਗੇ ਉਹ ਮੁੜ ਕੇ ਆਉਣਾ ਹੀ ਆਉਣਾ ਤੈਅ ਆ। ਫਰੀਦ ਸਾਹਿਬ ਨੇ ਕਿਹਾ, ਫਰੀਦਾ ਲੋੜੈ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ।
ਜੀ
ਕਿੱਕਰਾਂ ਬੀਜ ਕੇ ਤਾਂ ਕੰਡੇ ਹੀ ਮਿਲਦੇ ਆ, ਦਾਖਾਂ ਨਹੀਂ ਮਿਲਣੀਆਂ ਬਜੌਰ ਦੀਆਂ, ਉਹ ਫਰੂਟ ਨਹੀਂ ਖਾਣ ਨੂੰ ਮਿਲਣੇ ਬਜੌਰ ਵਾਲੇ, ਉੱਥੇ ਤਾਂ ਫਿਰ ਕੰਡੇ ਹੀ ਮਿਲਣਗੇ।
ਹੂੰ ਜੀ
ਗੁਰੂ ਸਾਹਿਬ ਨੇ ਤਾਂ ਕਿਹਾ ਸਾਨੂੰ, ਆਪੇ ਬੀਜ ਆਪੇ ਹੀ ਖਾਓ।
ਹੂੰ ਜੀ
ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ ਜਪਜੀ ਸਾਹਿਬ ਦੀ।
ਹੂੰ
ਆਪ ਜੋ ਬੀਜੋਗੇ ਉਹੀ ਵੱਢਣਾ ਪੈਣਾ। ਹੁਣ ਝੋਨਾ ਬੀਜ ਰਹੇ ਆ, ਝੋਨਾ ਲੱਗੂਗਾ ਤੇ ਝੋਨਾ ਹੀ ਵੱਢਾਂਗੇ, ਮੂੰਗੀ ਥੋੜ੍ਹੀ ਵੱਢ ਲਾਂਗੇ।
ਜੀ ਹੂੰ
ਕਣਕ ਵੱਢੀ ਹੈ, ਹੁਣ ਕਣਕ ਬੀਜੀ ਸੀ ਤੇ ਕਣਕ ਹੀ ਵੱਢਣੀ ਸੀ। ਇਸ ਲਈ ਜੋ ਬੀਜਣਾ ਹੈ, ਜਦੋਂ ਪਤਾ ਹੈ ਕਿ ਆਹ ਅਸੀਂ ਆਪ ਹੀ ਵੱਢਣਾ ਹੈ, ਤੇ ਇਹਦਾ ਮਤਲਬ ਫਿਰ ਸਾਨੂੰ ਚੰਗੇ ਬੀਜ ਬੀਜ ਲੈਣੇ ਚਾਹੀਦੇ, ਚੰਗੇ ਵਿਚਾਰਾਂ ਦੇ ਬੀਜ ਬੀਜ ਲੈਣੇ ਚਾਹੀਦੇ, ਲੋਕਾਂ ਦੇ ਧੀਆਂ ਪੁੱਤਾਂ ਨੂੰ ਸਿੱਧੇ ਰਸਤੇ ਲਾਉਣਾ ਚਾਹੀਦਾ।
ਹੂੰ
ਤੁਹਾਡੇ ਧੀ ਪੁੱਤ ਆਪਣੇ ਆਪ ਸਿੱਧੇ ਰਸਤੇ ਤੁਰ ਪੈਣਗੇ।
Brar ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮੇਂ ਦੇ ਵਿੱਚੋਂ ਸਮਾਂ ਦੇਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੋਇਆ, ਜੋ ਪੰਜਾਬ ਦੇ ਹਾਲਾਤ ਹੈ, ਅੱਜ ਦੀ ਗੱਲ ਨਹੀਂ, ਬੀਤੇ ਸਮੇਂ ਦੀ ਗੱਲ ਕਰ ਲਈਏ, ਪੰਜਾਬ ਨੇ ਬੜੇ ਹਾਲਾਤ ਸਮਝਾਏ ਆ, ਪੰਜਾਬ ਸਮਝਣ ਦੀ ਕੋਸ਼ਿਸ਼ ਕੀਤੀ ਆ ਪੰਜਾਬ ਨੇ ਹੋਰਾਂ ਨੂੰ, ਪਰ ਪੰਜਾਬ ਨੂੰ ਸਮਝਣ ਦੀ ਜਿਹੜੀ ਕੋਸ਼ਿਸ਼ ਹੈ ਉਹ ਬਹੁਤ ਘੱਟ ਲੋਕਾਂ ਨੇ ਕੀਤੀ ਹੈ। ਔਰ ਜਿਵੇਂ Brar ਸਾਹਿਬ ਨੇ ਕਿਹਾ ਕਿ ਜਿਵੇਂ ਤੁਸੀਂ ਕਰਮ ਕਰੋਗੇ ਆਪਣੀ ਜ਼ਿੰਦਗੀ ਦੇ ਵਿੱਚ, ਜਿਵੇਂ ਤੁਸੀਂ ਕਰਮ ਕਰੋਗੇ ਤੁਹਾਡੇ ਸਾਹਮਣੇ ਉਹਨੇ ਉਸ ਤਰੀਕੇ ਦੇ ਨਾਲ ਹੀ ਫੁੱਟਣਾ ਹੈ। ਜੁੜੇ ਰਹੋ Nirpakh Post ਨਾਲ। ਮੈਂ ਸਿਮਰਨਜੀਤ ਸਿੰਘ ਕਸਾਨਾ, ਕੈਮਰਾਮੈਨ ਹੁਸੈਨ ਦੇ ਨਾਲ। ਧੰਨਵਾਦ।